ਇਹ ਕੋਈ ਸੱਜਣੋ ਘੋੜਾ ਜਾਂ ਵਛੇਰਾ ਨਹੀਂ, ਇਹ ਤਾਂ ਇਹਨਾਂ ਦੀ ਬੜੀ ਵੱਡੀ ਸੋਹਣੀ ਘੋੜੀ ਹੈ। ਬਾਈ ਹੋਣੀ ਬਹੁਤ ਪੁਰਾਣੇ ਸ਼ੌਂਕ ਨਾਲ ਜੁੜੇ ਹੋਏ ਆ ਘੋੜਿਆਂ ਦੇ ਨਾਲ ਤੇ ਅਜੇ ਤੱਕ ਲੁਕੇ ਹੀ ਬੈਠੇ ਸੀ ਤੇ ਅੱਜ ਤੁਹਾਡੇ ਲਈ ਕੱਢ ਕੇ ਲਿਆਏ ਆ। ਇਹਨਾਂ ਦੇ ਕੋਲ ਆਮ ਹੀ ਬਾਈ 66 67 ਇੰਚ ਦੀਆਂ ਘੋੜੀਆਂ ਵਛੇਰੀਆਂ ਖੜੀਆਂ ਐ ਤੇ ਇਹਨਾਂ ਦੀਆਂ ਘੋੜੀਆਂ ਐਵੇਂ ਦੀਆਂ ਤੇ ਘੋੜੇ ਕਿਵੇਂ ਦੇ ਹੋਣਗੇ। ਪਹਿਲਾਂ ਤੇ ਘੋੜੇ ਦੇ ਪੌਰ ਚੈੱਕ ਕਰੋ, ਤੁਹਾਨੂੰ ਦੋ ਘੋੜੇ ਵਿਖਾਉਣੇ ਆ ਤੇ ਬਾਕੀ ਇਹਨਾਂ ਦੇ ਨਗੀਨੇ ਵਿਖਾਉਣੇ ਆ। ਇਹ ਘੋੜੇ ਦਾ ਨਾਮ ਹੈ ਜੀ ਜੁਗਨੂ। ਬਾਈ ਮਿੰਟੂ ਕੋਲ ਬਹੁਤ ਚੰਗਾ ਘੋੜਾ ਹੁੰਦਾ ਸੀ, ਬੜੀ ਵਧੀਆ ਉਹਨੇ ਬਲੱਡ ਲਾਈਨ ਸਟਾਰਟ ਕੀਤੀ। ਅਰਜਨ ਉਹ ਘੋੜੇ ਦਾ ਪੋਤਾ ਹੈ ਤੇ ਇਹਨਾਂ ਦੇ ਕੋਲ ਇੱਕ ਮੋਤੀ ਘੋੜਾ ਹੁੰਦਾ ਸੀ ਜਿਹੜਾ ਕਿ ਨੱਥੂ ਗਰਬੀ ਪਿੰਡ ਚਲਾ ਗਿਆ ਸੀ ਬਾਅਦ ਚ, ਉਹ ਘੋੜੇ ਦਾ ਇਹ ਪੋਤਾ ਹੈ ਸੱਜਣੋ। ਤੇ ਇਹਦੇ ਬੱਚੇ ਬਹੁਤ ਵੱਡੇ ਆਉਂਦੇ ਆ, ਉਹਨਾਂ ਤੇ ਵੀ ਤੁਹਾਨੂੰ ਨਿਗਾਹ ਮਰਾਉਣੀ ਹੈ। ਤੇ ਦੂਜੀ ਗੱਲ ਇਹ ਹੈ ਕਿ ਜੇ ਕੋਈ ਭਰਾ ਭਾਲ ਦੇ ਵਿੱਚ ਸੀ ਨੁਕਰੇ ਘੋੜੇ ਦੇ ਵੀ ਲੈਣਾ ਚਾਹੁੰਦਾ ਤੇ ਸੱਜਣੋ ਉਹਦੇ ਲਈ ਵੀ ਦਰਵਾਜ਼ੇ ਖੁੱਲੇ ਆ, ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ, ਘੋੜਾ ਵੀਰ ਹੋਣੀ ਦੇ ਵੀ ਦੇਣਗੇ। ਬਾਈ ਹੋਣੀ ਕਹਿੰਦੇ ਵੀ ਸਾਡੇ ਤੋਂ ਸਾਰੀ ਬਲੱਡ ਲਾਈਨ ਇਸੇ ਦੀ ਹੈ ਤੇ ਫਿਰ ਅਸੀਂ ਆਪਦੇ ਘਰ ਦੀਆਂ ਘੋੜੀਆਂ ਛੱਡ ਨਹੀਂ ਸਕਦੇ। ਆ ਇਹਨਾਂ ਦਾ ਦੂਜਾ ਘੋੜਾ ਹੈ ਸੱਜਣੋ, ਇਹਦੇ ਪੌੜ ਪੂੜ ਦੇਖੋ ਵੀ ਕਿੱਡੇ ਸੁੰਬ ਕਿੱਡਾ ਵੱਡਾ ਲੱਗਾ ਹੋਇਆ ਹੈ। ਅਜੇ ਘੋੜਾ ਨਹੀਂ, ਬਹੁਤ ਘੱਟ ਉਮਰ ਦਾ ਵਛੇਰਾ ਹੈ। A to Z ਸਾਰੀ ਜਾਣਕਾਰੀ, ਜਿਹੜੀ ਉਮਰ ਕਿੰਨੀ ਹੈ, ਹਾਈਟ ਕਿੰਨੀ, ਉਹ ਆਪਾਂ video ਦੇ ਵਿੱਚ ਵੀਰ ਹੋਣਾ ਤੋਂ ਪੁੱਛ ਲੈਣਾ ਹੈ। ਇਹ ਘੋੜੇ ਦਾ ਨਾਮ ਹੈ ਜੀ ਸੰਜਮ। ਰਾਜ ਹੰਸ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਜਿਹੜਾ ਉਹ ਘੋੜੇ ਦਾ ਬੱਚਾ ਹੈ ਜੀ। ਬਹੁਤ ਘੱਟ ਉਮਰ ਦਾ ਵਛੇਰਾ ਹੈ, ਅਜੇ ਮੇਰੇ ਖਿਆਲ ਵੀ ਦੋ ਦੰਦ ਨਵਾਂ ਨਵਾਂ ਲੱਗਿਆ ਹੀ ਹੈ। ਤੇ ਬਾਕੀ ਐਗਜ਼ੈਕਟ ਕਿੰਨੇ ਮਹੀਨੇ ਉਮਰ ਹੈ, ਕਿੰਨੀ ਹਾਈਟ ਹੈ, ਇਹਦੇ ਬਾਬਤ ਵੀ ਪੁੱਛਣਾ ਹੈ। ਤੇ ਜਿਹੜੀ ਘੋੜੀ ਤੁਹਾਨੂੰ ਸਟਾਰਟਿੰਗ 'ਚ ਵਿਖਾਈ ਉਹਦੇ ਬਾਰੇ ਗੱਲਬਾਤ ਵੀ ਕਰਨੀ ਹੈ। ਪਰ ਘੋੜੇ ਦੇ ਵਿੱਚ ਮਜ਼ਬੂਤੀ ਤੁੰਨ ਤੁੰਨ ਕੇ ਭਰੀ ਹੈ ਸੱਜਣੋ, ਅੱਗੇ ਜਾ ਕੇ ਬਹੁਤ ਵੱਡਾ ਘੋੜਾ ਬਣੂਗਾ। ਤੁਸੀਂ ਇਹਦੇ ਪੌੜਾਂ ਤੋਂ ਲੈ ਕੇ ਪਿੱਛੇ ਪੁੱਠੇ ਤੱਕ ਨਿਗਾਹ ਮਾਰ ਲਓ, ਗਰਦਨ ਤੇ ਨਿਗਾਹ ਮਾਰ ਲਓ, ਬਹੁਤ ਲਾਜਵਾਬ ਬਣਤਰਾਂ ਦਾ ਘੋੜਾ ਹੈ। ਤੇ ਘੋੜੀਆਂ ਤੇ ਰਿਜ਼ਲਟ ਇਹਦੇ ਆਉਣ ਵਾਲੇ ਆ ਥੋੜੇ ਸਮੇਂ ਦੇ ਵਿੱਚ, ਅਗਲੀ video ਤੱਕ ਤੁਹਾਨੂੰ ਇਹਦੇ ਰਿਜ਼ਲਟ ਵੀ ਵਿਖਾ ਦਾਂਗੇ। ਬਾਕੀ ਬਹੁਤ ਜਾਨਦਾਰ, ਬਹੁਤ ਲਾਜਵਾਬ ਘੋੜਾ ਹੈ ਵੀਰ ਹੋਣਾ ਦੇ ਕੋਲ, ਅਜੇ ਤੱਕ ਲੁਕੇ ਹੀ ਬੈਠੇ ਸੀ ਬਾਈ ਹੋਣੀ ਤੇ ਵੀਰਿਆਂ ਦੀ ਪਹਿਲੀ video ਹੈ ਤੇ ਆਪਾਂ ਦੱਬ ਕੇ ਸਪੋਰਟ ਕਰਨੀ ਹੈ, video ਸ਼ੇਅਰ ਵੀ ਕਰਨੀ ਹੈ ਤੇ ਵੀਰ ਹੋਣਾ ਨਾਲ ਗੱਲਬਾਤ ਵੀ ਕਰ ਲਿਓ, ਫੋਨ ਨੰਬਰ ਮੈਂ ਵਿੱਚ ਦੇਤਾ। ਤੇ ਬਾਈ ਹੋਣਾ ਨੂੰ ਆ ਡੌਗਸ ਦਾ ਬੜਾ ਸ਼ੌਂਕ ਹੈ, ਬਹੁਤ ਮੱਲਾਂ ਮਾਰੀਆਂ ਵੀਰ ਹੋਣਾ ਨੇ, ਜਿਹੜੇ ਭਾਜਾਂ ਹੁੰਦੀਆਂ, ਦੌੜਾਂ ਹੁੰਦੀਆਂ ਕੁੱਤਿਆਂ ਦੀਆਂ, ਉਹਦੇ ਵਿੱਚ ਬਾਈ ਹੋਣਾ ਦੇ ਰਿਕਾਰਡ ਬੋਲਦੇ ਆ ਵੀਰ ਸਿਮਰ ਨੇ ਡੱਗੋ ਰਮਾਣੇ ਵਾਲੇ ਦੇ ਤੇ ਸਰਦਾਰ ਬਲਜਿੰਦਰ ਸਿੰਘ ਹੋਣਾ ਦੇ। ਇਹ video ਆਪਾਂ ਕੁਝ ਕੁ ਦਿਨਾਂ ਤੱਕ ਤੁਹਾਡੇ ਲਈ ਲੈ ਕੇ ਆਵਾਂਗੇ, ਕੁਝ ਕੁ ਦਿਨਾਂ ਤੱਕ ਡਿਸਕਲੋਜ਼ ਕਰਾਂਗੇ। ਇਹ ਨੇ ਸਰਦਾਰ ਜਥੇਦਾਰ ਸੁਖਦੇਵ ਸਿੰਘ ਜੀ, ਇਹਨਾਂ ਦੀ ਦੇਣ ਹੈ, ਇਹਨਾਂ ਦਾ ਸ਼ੌਂਕ ਸੀਗਾ। ਇਹ ਬਾਈ ਸਿਮਰੇ ਦੇ ਦਾਦਾ ਜੀ ਨੇ ਬਹੁਤ ਵੱਡਾ ਨਾਂ ਕਮਾਇਆ ਇਹਨਾਂ ਨੇ ਘੋੜਾ ਜਗਤ ਦੇ ਵਿੱਚ, ਬਹੁਤ ਉਪਲਬਧੀਆਂ ਖੜੀਆਂ ਕੀਤੀਆਂ, ਰਿਕਾਰਡ ਬੰਨੇ ਆ। ਤੇ ਜਿਹੜੇ ਇਹਨਾਂ ਦੇ ਕੋਲ ਆ ਨਗੀਨੇ ਖੜੇ ਆ, ਬਹੁਤ ਕੁਝ ਨਗੀਨੇ ਇਹਨਾਂ ਦੇ ਕੋਲ ਆ, ਬੱਚੇ ਸੇਲ ਲਈ ਵੀ ਹੈਗੇ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ video ਦੇ ਵਿੱਚ। ਜੇ ਕਿਸੇ ਭਰਾ ਨੂੰ ਕੋਈ ਵੀ ਬੱਚਾ ਚਾਹੀਦਾ marwari ਜਾਂ ਨੁਕਰੇ ਦੀ ਭਾਲ 'ਚ ਹੈ ਵਛੇਰੇ ਵਛੇਰੀ ਦੇ, ਤੇ ਉਹ ਵੀ ਵੀਰ ਹੋਣਾ ਨਾਲ ਗੱਲਬਾਤ ਕਰ ਲਿਓ। ਅੱਗੇ ਜਾ ਕੇ ਬਹੁਤ ਵੱਡੇ ਬਣਨ ਵਾਲੇ ਬੱਚੇ ਆ ਬਾਈ ਹੋਣਾ ਕੋਲ। ਪਿੰਡ ਡੱਗੋ ਰਮਾਣਾ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਸਰਦਾਰ ਸਿਮਰਨਜੀਤ ਡੱਗੋ ਰਮਾਣੇ ਵਾਲਾ, ਤੇ ਨਾਲ ਹੈ ਬਾਈ ਬਲਜਿੰਦਰ ਸਿੰਘ। ਤੇ ਭਾਈ ਜਿਨ੍ਹਾਂ ਵੀਰਿਆਂ ਨੂੰ video ਚੰਗੀ ਲੱਗ ਰਹੀ ਹੈ ਤੇ ਉਹ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਪਿਛਲੀ video ਸ਼ੇਅਰ ਕਰੀ, ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚ ਕੁਝ ਵੀਰਿਆਂ ਦੇ ਨਾਮ ਨੇ ਜੀ ਬੈਂਸ 690, ਗੈਵੀ ਬਾਜਵਾ, ਹੈਪੀ ਸਿੰਘ, ਸਾਹਿਬ ਸਿੰਘ, ਅਲੀ ਫਰਜ਼ਾਨ, ਹਰਦੀਪ ਸਿੰਘ, ਦਵਿੰਦਰ ਗਿੱਲ। ਆਜੋ ਕਰਦੇ ਹਾਂ ਗੱਲਬਾਤ, ਮਿਲਾਉਂਦੇ ਹਾਂ ਭਰਾਵਾਂ ਦੇ ਨਾਲ। ਕੱਲੀ ਕੱਲੀ ਜਾਣਕਾਰੀ ਸੁਣਨ ਵਾਲੀ ਹੈ, ਬਹੁਤ ਲੰਮਾ ਤਜਰਬਾ ਹੈ ਵੀਰ ਹੋਣਾਂ ਦਾ, ਧਿਆਨ ਨਾਲ ਸੁਣਿਓ। ਕਰਦੇ ਹਾਂ ਜੀ ਸਵਾਗਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ video ਦੇ ਵਿੱਚ ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਨਵੇਂ ਸਿਰਿਓਂ ਨਵੇਂ ਭਾਗ ਦੇ ਵਿੱਚ ਜੀ ਆਇਆਂ ਆਖਦੇ ਆਂ ਤੇ ਸਵਾਗਤ ਕਰਦੇ ਆਂ। ਜਿਹੜੇ ਭਰਾ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਵੀਰਿਆਂ ਦਾ ਵੀ ਸਵਾਗਤ ਕਰਦੇ ਆਂ ਤੇ ਨਿੱਘਾ ਪਿਆਰ ਸਤਿਕਾਰ ਅਦਬ ਨਾਲ ਜੀ ਆਇਆਂ ਆਖਦੇ ਆਂ। ਸੱਜਣੋ, ਸ਼ੁਰੂ ਦੇ ਵਿੱਚ ਜਿਹੜੇ ਨਗੀਨੇ ਤੁਹਾਨੂੰ ਮੈਂ ਵਿਖਾ ਕੇ ਹਟਿਆ ਹੈ ਨਾ, ਪਰਿਵਾਰ ਬਹੁਤ ਲੰਮੇ ਸਮੇਂ ਤੋਂ, ਕਹਿੰਦੇ ਵੀ 35-40 ਸਾਲਾਂ ਤੋਂ ਘੋੜਿਆਂ ਦੇ ਨਾਲ ਵਿਚਰਦਾ ਹੈ, ਇਹਨਾਂ ਦੀ ਸੇਵਾ ਸੰਭਾਲ ਕਰਦਾ ਹੈ। ਪਰ ਕਹਿਦਾ ਨਾ ਕਿ ਬਹੁਤ ਵੱਡੀਆਂ ਘੋੜੀਆਂ ਬਾਈ ਜੀ ਹੋਣਾਂ ਦੇ ਫਾਰਮ ਤੇ ਖੜੀਆਂ, ਜਿਨ੍ਹਾਂ ਨੂੰ ਆਪਾਂ ਅਸਲੀ ਬਰੀਡਰਾਂ ਕਹਿ ਸਕਦੇ ਨਾ। ਕਹਿਣ ਦਾ ਭਾਵ ਵੀ ਮੇਰੇ ਲਫ਼ਜ਼ ਕਿਤੇ ਉਖੜ ਨਾ ਜਾਣ, ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਿਤੇ ਨਾ ਕਿਤੇ ਜਦੋਂ ਆਪਾਂ ਫਾਰਮਾਂ ਤੇ ਜਾਂਦੇ ਆ, ਕਈ ਭਰਾ ਖਰੀਦ ਕੇ ਜ਼ਰੂਰ ਲੈ ਆਉਂਦੇ ਆ, ਜਾਂ ਜਿਹਨਾਂ ਭਰਾਵਾਂ ਨੂੰ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਚਾਰ ਪੈਸੇ ਜੇਬ 'ਚ ਹੈਗੇ ਆ, ਤੇ ਬਹੁਤ ਵੱਡੀਆਂ ਵੱਡੀਆਂ ਆਪਾਂ ਨੂੰ ਘੋੜੀਆਂ ਵਛੇਰੀਆਂ ਵੇਖਣ ਨੂੰ ਮਿਲ ਜਾਂਦੀਆਂ। ਪਰ ਮੈਂ ਜਿੱਥੋਂ ਤਾਈਂ ਸਮਝਦਾ ਹੈ ਕਿ ਅਸਲੀ ਬਰੀਡਰ, ਜਾਂ ਭਰਾ ਦੱਸਦੇ ਆ ਜਿਹੜੇ ਸੂਝਵਾਨ ਪੁਰਾਣੇ ਭਰਾ, ਉਹ ਕਹਿੰਦੇ ਵੀ ਅਸਲੀ ਬਰੀਡਰ ਉਹ ਹੈ ਜਿਹੜਾ ਐਡੇ ਐਡੇ ਵੱਡੇ ਘੋੜੇ ਘੋੜੀਆਂ ਘਰੇ ਪੈਦਾ ਕਰਾਉਂਦਾ ਹੈ। ਅੱਜ ਆਪਾਂ ਉਹ ਪਰਿਵਾਰ ਦੇ ਗੋਡੇ ਨਾਲ ਬੈਠੇ ਆ, ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਜਿਹੜਾ ਇਹਨਾਂ ਦੀ ਸੇਵਾ ਸੰਭਾਲ ਦੇ ਵਿੱਚ ਲਾਇਆ, ਤੇ ਪ੍ਰਮਾਤਮਾ ਨੇ ਅੱਜ ਬਹੁਤ ਸੋਹਣੇ ਘੋੜੇ ਵੀ ਬਖਸ਼ੇ ਆ ਤੇ ਬਹੁਤ ਸੋਹਣੀਆਂ ਵੱਡੀਆਂ ਵੱਡੀਆਂ ਹਾਈਟਾਂ ਦੀਆਂ, ਮੈਂ ਇੰਨਾ ਕੁ ਕਹਿਦਾ ਕਿ 68-69 ਇੰਚ ਦੇ ਲਾਗੇ ਇਹਨਾਂ ਤੋਂ ਘੋੜੀਆਂ ਖੜੀਆਂ ਹੋਈਆਂ, 66-67 ਇੰਚ ਇਹਨਾਂ ਤੋਂ ਵਛੇਰੀਆਂ ਖੜੀਆਂ ਹੋਈਆਂ, ਬੱਚੇ ਬੜੇ ਚੰਗੇ ਆ। ਪਿੰਡ ਡੱਗੋ ਰਮਾਣੇ ਦੇ ਵਿੱਚ ਬੈਠੇ ਆ ਸੱਜਣੋ, ਤੇ ਜ਼ਿਲ੍ਹਾ ਹੈ ਭਰਾਵਾਂ ਦਾ ਜੀ ਫਰੀਦਕੋਟ। ਬਾਕੀ ਬਾਈ ਸਿਮਰਨਜੀਤ ਸਿੰਘ ਮੇਰੇ ਨਾਲ ਨੇ ਜੀ, ਇੱਧਰ ਬਾਈ ਮਨਪ੍ਰੀਤ ਬੈਠਾ ਹੈ, ਉਹਨਾਂ ਦੇ ਚਾਚਾ ਜੀ ਸਰਦਾਰ ਬਲਜਿੰਦਰ ਸਿੰਘ ਜੀ ਆਪਣੇ ਵਿੱਚ ਨੇ ਜੀ, ਤੇ ਪਰਲੇ ਪਾਸੇ ਬਾਈ ਸਿਮਰਨ ਦੇ ਫਾਦਰ ਸਾਹਿਬ ਨੇ ਸਰਦਾਰ ਭੁਪਿੰਦਰ ਸਿੰਘ ਜੀ। ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ। video ਲਾਸਟ ਤੱਕ ਦੇਖਿਓ, ਕਿਉਂਕਿ ਜਿੱਡਾ ਲੰਮਾ ਇਹਨਾਂ ਨੇ ਸਫ਼ਰ ਹੰਢਾਇਆ ਹੈ, ਓਨਾ ਹੀ ਤਜਰਬੇ ਦੀ ਸਾਂਝ ਪਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਪਹਿਲਾਂ ਕਰਦੇ ਹਾਂ ਜੀ ਭਰਾਵਾਂ ਦਾ ਸਵਾਗਤ, ਫਿਰ ਕੱਲੀ ਕੱਲੀ ਵਾਲ-ਵਾਲ ਦੀ ਜਾਣਕਾਰੀ ਆਪਾਂ ਲੈ ਕੇ ਤੁਹਾਡੀ ਕਚਹਿਰੀ 'ਚ ਰੱਖਦੇ ਹਾਂ ਜੀ। ਬਾਈ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
Aam ton khaas ਟੀਮ ਦੇ ਸਾਰੇ ਟੀਮ ਮੈਂਬਰਾਂ ਨੂੰ ਸਾਡੇ ਫਾਰਮ ਤੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਧੰਨਵਾਦ ਜੀ। ਜਿਹੜੇ ਭਰਾ ਆਪਾਂ ਨੂੰ ਵੇਖ ਰਹੇ ਉਹਨਾਂ ਦਾ ਵੀ ਧੰਨਵਾਦ ਭਾਈ ਵੀ ਤੁਸੀਂ ਸਾਡੀ video ਨਾਲ ਜੁੜੇ ਹੋ ਹੈ।
ਉਹਨਾਂ ਦਾ ਵੀ ਧੰਨਵਾਦ ਜੀ। video ਦੇਖ ਰਹੇ ਹਾਂਜੀ।
ਅੱਛਾ ਸਿਮਰਨ ਵੀਰੇ, ਜਿੱਦਾਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਇੱਕ ਜ਼ਿੰਦਗੀ ਦਾ ਵੱਡਾ ਪੜਾਅ ਆ, ਵੱਡਾ ਹਿੱਸਾ ਇਹਨਾਂ ਦੀ ਸੇਵਾ ਸੰਭਾਲ ਚ ਲਾਇਆ।
ਹਾਂਜੀ।
ਆਪਦੇ ਮੂੰਹੋਂ ਦੱਸੋ ਵੀ ਕਿੰਨਾ ਕੁ ਟਾਈਮ ਹੋ ਗਿਆ ਘੋੜੀਆਂ ਦੇ ਵਿੱਚ ਵਿਚਰਦਿਆਂ ਨੂੰ?
ਘੋੜੀਆਂ ਦਾ ਸ਼ੌਂਕ ਜੀ ਸਾਡੇ ਦਾਦੇ ਪੜਦਾਦਿਆਂ ਤੋਂ ਹੀ ਚੱਲਦਾ ਆ ਰਿਹਾ ਜੀ। ਪਹਿਲਾਂ ਤੋਂ ਵੀ ਇੱਕ ਇੱਕ ਦੋ ਦੋ ਜਾਨਵਰ ਘਰੇ ਰੱਖਦੇ ਸੀ, ਪਰ 1992 ਤੋਂ ਲੈ ਕੇ ਅਸੀਂ ਵਧੀਆ ਇਹਨਾਂ ਦਾ ਕੰਮ ਕਰ ਰਹੇ ਆ, ਪੰਜ ਸੱਤ ਜਾਨਵਰ ਘਰੇ ਰੱਖਦੇ ਹੀ ਰੱਖਦੇ ਆ।
ਜੀ ਜੀ।
ਹਾਂਜੀ।
ਜੇ 1992 ਤੋਂ ਲੈ ਕੇ ਬਾਈ 91 ਦਾ ਮੇਰਾ ਬਰਥ ਆ, ਤੇ ਹਿਸਾਬ ਲਾ ਲਈਏ 33 34 ਸਾਲ ਤਾਂ ਇੱਧਰ ਆਇਆਂ ਨੂੰ ਵੀ ਹੋ ਗਏ ਹਨਾ।
ਹਾਂਜੀ। ਹਾਂਜੀ।
ਉਦੋਂ ਪਹਿਲਾਂ ਕਹਿ ਦਈਏ ਵੀ ਦੋ ਤਿੰਨ, ਦੋ ਤਿੰਨ ਹਨਾ ਜਾਨਵਰ ਰਹਿੰਦੇ ਰਹੇ ਘਰੇ ਹਨਾ।
ਇੱਕ ਦੋ, ਹਾਂਜੀ। ਹਾਂਜੀ।
ਹੁਣ ਬਾਈ ਏਡੀਆਂ ਵੱਡੀਆਂ ਘੋੜੀਆਂ, ਕਿਉਂਕਿ ਜਿਹੜਾ ਵੀ ਭਰਾ ਇੱਕ ਲੁਕੇ ਕਾਹਤੋਂ ਰਹੇ ਯਾਰ, ਇਹ ਗੱਲ ਦਾ ਉਲਾਮਾ ਵੀ ਇੱਕ ਬਣਦਾ ਹੈ। ਪਹਿਲੀ ਵਾਰ ਜ਼ਿੰਦਗੀ 'ਚ ਸਾਹਮਣੇ ਆਏ ਹੋ, ਇੰਨਾ ਲੰਮਾ ਸੈਮ ਯਾਰ, ਏਡੀਆਂ ਏਡੀਆਂ ਘੋੜੀਆਂ ਹੋਣ ਗੱਡੇ ਗੱਡੇ ਜਿੱਡੀਆਂ ਬਾਈ, ਕਹਿ ਦਈਏ ਵੀ ਟਰਾਲਿਆਂ ਨਾਲ ਇੰਜਣ ਜਿੱਡੀਆਂ ਘੋੜੀਆਂ ਮੈਂ ਤੇ ਕਹੂੰਗਾ ਯਾਰ, ਤੇ ਫਿਰ ਲੁਕੇ ਕਿੱਥੇ ਰਹਿ ਗਏ?
ਹਾਂਜੀ। ਇਹ ਨਾ ਜੀ ਸਾਡੇ ਬਜ਼ੁਰਗ, ਮੇਰੇ ਦਾਦਾ ਜੀ ਸਰਦਾਰ ਸੁਖਦੇਵ ਸਿੰਘ ਜਥੇਦਾਰ, ਸਾਰੇ ਜਾਣਦੇ ਹੀ ਆ ਉਹਨਾਂ ਨੂੰ।
ਅੱਜ ਜਿਨ੍ਹਾਂ ਦੀ ਫੋਟੋ ਚੱਲ ਪਈ।
ਹਾਂਜੀ, ਜਿਨ੍ਹਾਂ ਦੀ ਫੋਟੋ ਚੱਲ ਪਈ, ਉਹਨਾਂ ਨੂੰ ਸਾਰੇ ਜਾਣਦੇ ਹੀ ਆ ਜੀ।
ਜੀ ਜੀ
ਉਹ ਪਹਿਲਾਂ ਤੋਂ ਕੰਮ ਕਰਦੇ ਸੀਗੇ ਤੇ ਉਹਨਾਂ ਦੇ ਨਾਲ ਸਾਡੇ ਤਾਇਆ ਜੀ ਅਮਰਜੀਤ ਸਿੰਘ ਭੋਲਾ ਜੀ, ਪਿੰਡ ਨੱਥੂ ਵਾਲਾ ਗਰਬੀ ਤੋਂ, ਰੋਡਿਆਂ ਵਾਲੇ ਕਹਿੰਦੇ ਉਹਨਾਂ ਨੂੰ, ਮਸ਼ਹੂਰ ਬੰਦੇ ਆ ਜੀ।
ਜੀ, ਹਾਂ, ਮਸ਼ਹੂਰ ਬੰਦੇ ਆ। ਜੀ
ਇਹ ਸਾਡੇ ਬਜ਼ੁਰਗ ਕੰਮ ਕਰਦੇ ਹੁੰਦੇ ਸੀ 2014-15 ਤੱਕ ਇਹਨਾਂ ਨੇ ਬਹੁਤ ਕੰਮ ਕੀਤਾ ਜੀ, ਘੋੜੇ ਲਿਆ ਕੇ ਲਿਆਂਦੇ ਵੀ, ਵਪਾਰ ਵੀ ਕੀਤਾ ਜੀ।
ਜੀ। ਅੱਛਾ, ਲਿਆਂਦੇ ਵੀ, ਵਪਾਰ ਵੀ ਕੀਤਾ। ਜੀ।
ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇਸ ਪਾਸਿਓਂ ਸਾਡੇ ਤਾਇਆ ਜੀ ਦਾ ਧਿਆਨ ਘਟ ਗਿਆ, ਉਹਨਾਂ ਦਾ ਪਸ਼ੂਆਂ ਵਾਲੇ ਪਾਸੇ ਜ਼ਿਆਦਾ ਹੋ ਗਿਆ, ਝੋਟਿਆਂ ਵਾਲੇ ਪਾਸੇ, ਉਹਦੇ ਨਾਲ ਨੀਲੀ ਰਾਵੀ ਵਾਲੇ ਪਾਸੇ, ਝੋਟਿਆਂ ਵਾਲੇ ਪਾਸੇ, ਤੇ ਅਸੀਂ ਵੀ ਫਿਰ ਥੋੜ੍ਹਾ ਜਿਹਾ ਇਸ ਪਾਸਿਓਂ ਕੰਮ ਘਟਾਤਾ।
ਹੂੰ ਜੀ ਜੀ ਜੀ,
ਹਾਂਜੀ, ਪਰ ਜਾਨਵਰ ਅਸੀਂ ਘਰੇ ਰੱਖੀ ਆ, ਪਰ ਵਪਾਰ ਬੰਦ ਕਰਤਾ ਸੀ।
ਰੱਖੇ ਹੀ ਆ। ਹਾਂ, ਹੁਣ ਫਿਰ ਕਿਤੇ ਥੱਲੇ ਉੱਤੇ ਕਰ ਲੈਂਦੇ ਆ ਜੀ, ਜੇ ਕੋਈ ਭਰਾ ਚੰਗੀ ਨਗੀਨਾ ਲੱਗੇ ਤੇ ਦੇ ਦਿੰਦੇ ਹੋ ਕਿ ਜਾਂ ਕਿੱਦਾਂ ਜੀ?
ਹਾਂਜੀ, ਚੰਗਾ ਜਾਨਵਰ ਹੋਵੇ ਲੈ ਵੀ ਲਈਦਾ, ਸੇਲ ਵੀ ਕਰ ਲਈਦਾ, ਪਰ ਉੱਦਾਂ ਵਪਾਰ ਨਹੀਂ ਕਰਦੇ, ਆਪਦੇ ਵਾਸਤੇ।
ਜੀ ਜੀ ਜੀ, ਸ਼ੌਂਕ ਨਾਲ ਰੱਖੇ ਆ ਤੁਸੀਂ।
ਹਾਂਜੀ, ਸ਼ੌਂਕ ਨਾਲ ਰੱਖਣ ਵਾਸਤੇ। ਹਾਂਜੀ,
ਜੀ। ਅੱਛਾ, ਹੁਣ ਪਹਿਲਾਂ ਘੋੜਾ ਕਿਹੜਾ ਵਿਖਾਉਣਾ? ਘੋੜੀ ਤਾਂ ਲਾਸਟ ਤੇ ਵਿਖਾਵਾਂਗੇ ਆਪਾਂ, ਘੋੜਾ ਕਿਹੜਾ ਵਿਖਾਉਣਾ ਬਾਈ?
ਘੋੜਾ ਆਪਾਂ ਜੀ ਰਾਜਹੰਸ ਵਾਲੇ ਬੱਚੇ ਤੋਂ ਹੀ ਸ਼ੁਰੂ ਕਰ ਲੈਂਦੇ ਆ ਜੀ।
ਹਾਂ ਜ਼ਰੂਰ ਬਾਈ। ਅੱਛਾ, ਇਹਦਾ ਨਾਂ ਕੀ ਹੈ ਜੀ?
ਇਹਦਾ ਨਾਂ ਹੈਗਾ ਜੀ ਸੰਜਮ।
ਸੰਜਮ ਰੱਖਤਾ।
ਹਾਂਜੀ, ਇਹ ਰਾਜਹੰਸ ਦਾ ਬੱਚਾ ਜੀ, ਸੁਖਬੀਰ ਸਿੰਘ ਬਾਦਲ ਵਾਲੇ ਦਾ।
ਅੱਛਾ, ਇਹ ਕਿਹੜੇ ਘੋੜੇ ਦਾ ਬੱਚਾ ਜੀ? ਜੀ, ਤੇ ਮਾਂ ਵਾਲੇ ਪਾਸਿਓਂ ਜੀ?
ਮਾਂ ਇਹਦੀ ਹੈਗੀ ਹੈ ਜੀ ਨੀਲੀ ਘੋੜੀ ਆ, ਮੱਥੇ ਪਟਾ, ਦੋ ਪੈਰ ਚਿੱਟੇ ਆ, ਨੀਲੇ ਰੰਗ ਦੀ ਘੋੜੀ ਆ, ਆਪਣੇ ਘਰੇ ਹੀ ਆ।
ਜੀ ਜੀ, ਆਪਣੇ ਘਰੇ ਹੀ ਆ ਜਿਹੜੀ ਜਿਹੜੀ ਆਪਾਂ ਵਿਖਾਈ ਕਿਤੇ ਉਹ ਤਾਂ ਨਹੀਂ ਕਿ?
ਹਾਂਜੀ, ਉਹ ਨਹੀਂ ਜੀ, ਉਹ ਹੋਰ ਘੋੜੀ ਆ।
ਅੱਛਾ, ਹੋਰ ਹੈ, ਪਰ ਉਹ ਵੀ ਬਹੁਤ ਵੱਡੀ ਹੈ ਘੋੜੀ ਆ, ਉਹ ਸਾਹਮਣੇ ਪਿੱਛੇ ਵੱਜੀ ਹੈ, ਕਿਉਂਕਿ ਅੱਜ ਅਚਾਨਕ ਹੀ ਮੈਂ ਤਾਂ ਇੱਕ ਵੀਰਾ ਸਾਡਾ ਹੈ ਬਲਪ੍ਰੀਤ ਸਿੰਘ ਬਾਈ, ਕੈਨੇਡਾ ਬੈਠਾ ਜੀ ਹੁਣ, ਉਹ ਵੀਰੇ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦਾ।
ਹਾਂਜੀ, ਉਹ ਘੋੜੀ ਵੀ। ਹਾਂਜੀ ਹਾਂਜੀ ਹਾਂਜੀ
ਬਲਪ੍ਰੀਤ ਬਾਈ, ਤੇਰਾ ਦੋਵੇਂ ਹੱਥ ਜੋੜ ਕੇ ਧੰਨਵਾਦ ਹੈ। ਤੇ ਜਿਹੜੇ ਸੱਜਣ ਘੋੜਿਆਂ ਦਾ ਇਸ਼ਕ ਰੱਖਦੇ ਆ, ਜਿਹੜੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਨ੍ਹਾਂ ਦੀ ਰੂਹ ਠਰਦੀ ਹੈ, ਉਹ ਵੀ ਮੇਰਾ ਖਿਆਲ ਤੇਰਾ ਧੰਨਵਾਦ ਕਰਨਗੇ ਵੀ ਬਾਈ ਤੂੰ ਸਾਨੂੰ ਮੌਕਾ ਦਿੱਤਾ ਭਰਾਵਾਂ ਦੀ video ਕਰਨ ਦਾ। ਤੇ ਬਾਈ ਹੁਣੀ ਤੇ ਹਜੇ ਵੀ ਚਲੋ ਕੰਮਕਾਰ ਬਹੁਤ ਖੁੱਲ੍ਹਾ ਹੈ ਜੀ, ਜ਼ਮੀਨ ਜਾਇਦਾਦ ਦੇ ਚੱਕਰ 'ਚ ਮੰਨ ਲਓ ਵੀ ਕਣਕਾਂ ਬੀਜਣ ਵਾਲੀਆਂ ਹਜੇ, ਤੇ ਵੀਰੇ ਹੁਣੀ ਕਹਿੰਦੇ ਸੀ ਥੋੜਾ ਡਿਲੇ ਕਰਾਂਗੇ, ਪਰ ਬਲਪ੍ਰੀਤ ਬਾਈ ਧੱਕੇ ਨਾਲ ਬਾਈ ਅੱਜ video ਕਰਾ ਗਿਆ ਹਨਾ।
ਹਾਂਜੀ, ਕੋਈ ਤਿਆਰੀ ਨਹੀਂ ਸੀਗੀ।
ਤੇ ਵੀਰਾ ਕਹਿੰਦਾ ਵੀ ਬਾਈ ਤੁਸੀਂ ਪਹੁੰਚੋ ਹੀ ਪਹੁੰਚੋ, video ਆਪਾਂ ਅੱਜ ਕਰਨੀ ਹੈ। ਤੇ ਵੀਰੇ ਬਲਪ੍ਰੀਤ ਦੀ ਮੈਂ ਫੋਟੋ ਵੀ ਨਾਲ ਚਲਾਤੀ। ਤਹਿ ਦਿਲੋਂ ਭਰਾ ਸਾਡੇ ਦਾ ਧੰਨਵਾਦ ਹੈ। ਅੱਛਾ, ਵੀਰੇ ਨਾਲ ਰਿਸ਼ਤੇਦਾਰੀ ਹੈ ਕਿ ਸੱਜਣਤਾ ਹੈ?
ਇਹ ਵੀਰੇ ਨਾਲ ਸਾਡੀ ਸੱਜਣਤਾ ਹੀ ਹੈ ਜੀ। ਅਸੀਂ ਸਾਡੀ ਮੰਨ ਲਓ ਵੀ ਨੱਥੂ ਵਾਲੇ ਤੁਹਾਡੇ ਤਾਇਆ ਜੀ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਸੀਗਾ ਸਾਡੇ ਬਜ਼ੁਰਗਾਂ ਦਾ। ਇਹ ਵੀਰਾ ਵੀ ਸਾਨੂੰ ਉੱਥੇ ਹੀ ਮਿਲਿਆ ਸੀਗਾ, ਸਾਡੇ ਤੋਂ ਬਸ਼ੇਰੀ ਲੈ ਕੇ ਗਏ ਸੀਗੇ ਅੱਜ ਤੋਂ ਕੋਈ 10-15 ਸਾਲ ਪਹਿਲਾਂ ਹੀ।
ਜੀ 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 ਅੱਛਾ,
ਉਦੋਂ ਬਾਅਦ ਸਾਡਾ ਮੰਨ ਲਓ ਉਦੋਂ ਦਾ ਲਿਹਾਜ਼ ਪੈ ਗਿਆ ਮੰਨ ਲਓ ਵੀ।
ਉਦੋਂ ਲਿਹਾਜ਼ ਪੈ ਗਿਆ ਹੈ। ਹਾਂ ਬਾਈ, ਮੈਨੂੰ ਲੱਗਦਾ ਵੀ ਯਾਰ ਉਹ ਆਪਦੇ ਹੀ ਸਮਝਦਾ ਸਾਰੇ ਨਗੀਨੇ, ਹਨਾ, ਵੀ ਯਾਰ ਮੇਰੇ ਆ ਘੋੜੇ ਸਾਰੇ ਬਾਈ ਤੇ ਮੈਂ ਧੱਕੇ ਨਾਲ ਵੀ ਕੰਮ ਕਰਾ ਸਕਦਾ।
ਹਾਂਜੀ, ਉਹਨਾਂ ਦਾ ਸਾਡੇ ਨਾਲ ਤੇ ਨੱਥੂ ਵਾਲੇ ਨਾਲ ਪ੍ਰੇਮ ਹੀ ਬਹੁਤ ਹੈ ਜੀ। ਹਾਂਜੀ, ਇਸੇ ਚੱਕਰ 'ਚ ਮੰਨ ਲਓ।
ਹਾਂ, ਵਧੀਆ ਇਨਸਾਨ ਆ ਬਾਈ ਯਾਰ, ਜਿਹਦਾ ਘੋੜਿਆਂ ਨਾਲ ਪ੍ਰੇਮ ਆ ਨਾ ਯਾਰ, ਉਹ ਬੰਦਾ ਸੇਵਾ ਭਾਵਨਾ ਨਾਲ ਜੁੜਿਆ ਹੁੰਦਾ।
ਹਾਂਜੀ ਹਾਂਜੀ
ਅੱਛਾ, ਹੁਣ ਆਪਾਂ ਗੱਲ ਕਰੀਏ, ਫਿਰ ਮੁੜ ਕੇ ਆਈਏ ਆਪਣੇ ਬਸ਼ੇਰੇ ਤੇ।
ਹਾਂਜੀ
ਇਹਦੀ ਮਾਂ ਆ ਗਈ ਆਪਣੇ ਕੋਲ ਨੀਲੀ ਘੋੜੀ, ਉਹਦਾ ਖਾਨਦਾਨ ਕੀ ਹੈ ਵੱਡੇ ਵੀਰ
ਹਾਂਜੀ। ਉਹ ਵੀਰੇ ਹੈ ਤਾਂ ਆਪਣੀ ਉਸ ਲਾਲ ਘੋੜੀ ਦੀ ਬੱਚੀ ਹੈ।
ਜੀ? ਅੱਛਾ, ਆਪਣੇ ਜਿਹੜਾ ਓੜਮਾ ਕੋੜਮਾ ਨਾ ਬਾਈ ਹੋਣਾ ਕੋਲੇ, ਇੱਕ ਹੀ ਘੋੜੀ ਦੇ ਸਾਰੇ ਨਗੀਨੇ ਆ ਜਿੰਨੇ ਤੁਹਾਨੂੰ ਦਿਖਾ ਰਹੇ ਆ।
ਹਾਂਜੀ, ਇੱਕ ਹੀ ਘੋੜੀ ਦੇ ਬੱਚੇ ਆ।
ਉਹ ਹੋ ਸਕਿਆ ਤਾਂ ਅਸੀਂ ਬਾਹਰ ਕੱਢ ਕੇ ਮਾੜਾ ਜਿਹਾ ਗੇੜਾ ਤੁਹਾਨੂੰ ਦੇ ਕੇ ਦਿਖਾ ਦਿੰਨੇ ਆ ਵੀ ਉਹ ਘੋੜੀ ਕਾਫੀ ਲੰਮੇ ਸਮੇਂ ਦੀ ਹੈ ਹਨਾ। ਉਹ ਕਿੰਨੇ ਚਿਰ ਦੀ ਹੋਊਗੀ ਘੋੜੀ?
ਹਾਂਜੀ, ਉਹ ਘੋੜੀ 20 ਸਾਲ ਦੇ ਲਗਭਗ ਹੋ ਗਈ।
ਉਹ 20 ਸਾਲਾਂ ਦੇ ਵਿੱਚ ਜਿੰਨੇ ਨਗੀਨੇ ਆ ਸਾਰੇ ਉਸੇ ਦੇ ਆ ਸੱਜਣੋ। ਗਾਂ ਦੀ ਗਾਂ ਓੜਮਾ ਕੋੜਮਾ ਇਕੱਠਾ ਕੀਤਾ ਤੇ ਉਹ।
ਹਾਂਜੀ ਹਾਂਜੀ,
ਅੱਛਾ, ਉਹ ਇਹਦੀ ਮੰਨ ਲਓ ਨਾਨੀ ਹੋ ਗਈ ਹਨਾ।
ਨਾਨੀ ਹੋ ਗਈ। ਹਾਂਜੀ, ਇਹਦੀ ਮਾਂ ਦੀ ਹਾਈਟ ਹੈਗੀ 66 ਇੰਚ, ਪ੍ਰੋਪਰ 66 ਇੰਚ ਹੈਗੀ।
ਇਹਦੀ ਮਾਂ ਦੀ ਹਾਈਟ ਕੀ ਹੈ ਜੀ? 66 ਇੰਚ ਪ੍ਰੋਪਰ ਫੱਟੀ ਵਾਲੀ ਸੱਜਣੋ, ਤੇ ਕੋਈ ਝੂਠ ਤਵਾਣ ਵਾਲੀ ਗੱਲ ਨਹੀਂ, ਪ੍ਰੋਪਰ ਜਿੰਨੀ ਤੁਹਾਨੂੰ ਦੱਸੀ ਜਾਊਗੀ। ਅਸੀਂ ਤੁਹਾਨੂੰ ਲੋਕੇਸ਼ਨ ਵੀ ਦੱਸਦੇ ਆ ਤੇ ਤੁਸੀਂ ਗੇੜਾ ਮਾਰਿਓ, ਫਿਰ ਤੁਹਾਨੂੰ ਪਤਾ ਲੱਗੂ ਵੀ ਸੁੱਖ ਸੰਧੂ ਵਾਕਈ ਸਹੀ ਆਂਦਾ ਸੀ ਯਾਰ, ਏਡੀਆਂ ਏਡੀਆਂ ਘੋੜੀਆਂ ਨਾਰਮਲ ਵੇਖਣ ਨੂੰ ਨਹੀਂ ਮਿਲਦੀਆਂ। ਅੱਛਾ, ਇਹ ਬੱਚੇ ਦੀ ਕਿੰਨੀ ਉਮਰ ਹੋ ਗਈ ਬਈ ਘੋੜੇ ਦੀ?
ਇਹ 30 ਮਹੀਨਿਆਂ ਦਾ ਹੋ ਗਿਆ ਜੀ।
ਹਜੇ ਬਸ਼ੇਰਾ ਆ ਜਮਾਂ ਹੀ।
ਹਾਂਜੀ,
ਤੇ ਇਹ ਹਾਈਟ ਕਿੰਨੀ ਕਰ ਗਿਆ ਵੱਡੇ ਵੀਰ?
ਇਹ ਹਾਈਟ ਬਾਈ ਜੀ 64, ਪੂਰੀ 64 ਇੰਚ ਹਾਈਟ ਕਰ ਗਿਆ, 64 ਇੰਚ ਕਰ ਗਿਆ।
64 ਇੰਚ ਕਰ ਗਿਆ ਫੱਟੀ ਵਾਲੀ, ਹਨਾ।
ਹਾਂਜੀ
ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਤੁਹਾਡਾ ਵੀ ਤਜਰਬਾ ਪੁਰਾਣਾ ਹੈ ਬਾਈ, ਤੁਸੀਂ ਅੰਕਲ ਹੋਣਾ ਦਾ ਵੀ ਪੁਰਾਣਾ ਹੈ, ਤੁਹਾਨੂੰ ਕੀ ਸਮਝਦੇ ਹੋ ਵੀ ਆਉਣ ਵਾਲੇ ਸਮੇਂ 'ਚ ਕਿੰਨੀ ਕੁ ਹਾਈਟ ਦੀ ਹੋਰ ਮਾਰ ਮਾਰ ਸਕਦਾ, ਕਿੱਥੋਂ ਕੁ ਤੱਕ ਲੱਗ ਜੂ?
ਹਾਂਜੀ ਹਾਂਜੀ। ਜੇ ਤਾਂ ਇਹ ਸਹੀ ਹਾਈਟ, ਵਧੀਆ ਹਾਈਟ ਕਰੂਗਾ, ਮੇਰੇ ਹਿਸਾਬ ਨਾਲ 3 ਇੰਚ ਹਾਈਟ ਹੋਰ ਕਰ ਸਕਦਾ ਜੀ।
ਯਾਨੀ ਕਿ 64 ਤੇ 3 67, 67 ਇੰਚ ਨੂੰ ਆਰਾਮ ਨਾਲ ਪਹੁੰਚ ਜੂਗਾ।
ਹਾਂਜੀ ਹਾਂਜੀ, ਕਿਉਂਕਿ ਮਾਂ 66 ਇੰਚ ਦੀ ਹੈਗੀ ਹੈ ਜੀ ਤੇ ਬੱਚੇ ਨੇ ਮਾਂ ਦੇ ਹਿਸਾਬ ਨਾਲ ਹਾਈਟ ਕਰਨੀ ਹੈ।
ਹਾਂ, ਪਰ ਖੜਨੀ ਕਰਨੀ ਬੜੀ ਚੰਗੀ ਆ। ਇਹ ਕਿਹੜੇ ਪਾਸਿਓਂ ਆਈ ਮੰਨਦੇ ਹੋ, ਮਾਂ ਵਾਲੇ ਪਾਸਿਓਂ ਕਿ ਬਾਪ ਵਾਲੇ ਪਾਸੇ?
ਹਾਂਜੀ, ਇਹ ਬਾਪ ਵਾਲੇ ਪਾਸੋਂ ਜ਼ਿਆਦਾ ਹੈ ਜੀ।
ਹਾਂ
ਮਾਂ ਥੋੜੀ ਜ਼ਿਆਦਾ ਵੱਡੀ ਹੋਣ ਕਰਕੇ ਉਹਨਾਂ ਮੰਨ ਲਓ ਕਰੰਟ ਪਿਓ ਵਾਲੇ ਪਾਸੋਂ ਜ਼ਿਆਦਾ ਆਇਆ ਜੀ।
ਜੀ, ਹਾਂ, ਜਿੱਦਾਂ ਰਾਜਹੰਸ ਛੜੀਆਂ ਜਿਹੀਆਂ ਮਾਰਦਾ ਹੁੰਦਾ ਹੈ ਨਾ, ਵੀ ਖੜਦਾ ਉਹ ਖੜਦਾ, ਪਰ ਜਦੋਂ ਖੜਨ ਲੱਗਦਾ ਫਿਰ ਉਹ ਪੂਰਾ ਤਣ ਕੇ ਖੜਦਾ, ਸੇਮ ਹੀ ਹੈ
ਰਾਜਹੰਸ, ਰਾਜਹੰਸ। ਹਾਂਜੀ ਹਾਂਜੀ ਹਾਂਜੀ। ਅੱਜ ਉਹਦੀ ਉਮਰ ਮੇਰੇ ਹਿਸਾਬ ਨਾਲ 25 ਪਲੱਸ ਹੋਊਗੀ ਜੀ, ਤੇ ਫਿਰ ਵੀ ਉਹਦੇ 'ਚ ਕਰੰਟ ਪੂਰਾ ਜੀ, ਪੂਰਾ ਜੀ।
ਜੀ, ਪੂਰਾ ਜੀ, ਕੋਈ ਸ਼ੱਕ ਨਹੀਂ ਜੀ।
ਹਾਂਜੀ,
ਤੇ ਉਹ ਚੀਜ਼ ਉਹਦੇ ਬੱਚਿਆਂ 'ਚੋਂ ਵੀ ਝਲਕਦੀ ਹੈ।
ਉਹਦੇ ਬੱਚਿਆਂ 'ਚ ਵੀ ਢਲ।
ਅੱਛਾ, ਇਹਦੀ ਮਾਰਕਿੰਗ ਕੀ ਹੈ ਸਿਮਰਨ ਵੀਰੇ?
ਇਹ ਇੱਕ ਰੰਗਾ ਹੀ ਹੈ ਜੀ ਸਰ, ਤੇਲੀਆ ਕਮੈਤ।
ਇੱਕ ਰੰਗਾ ਹੀ ਆ ਹਨਾ, ਤੇਲੀਆ ਕਮੈਤ।
ਹਾਂਜੀ ਹਾਂਜੀ
ਤੇ ਇਹ ਛੱਡਿਆ ਘੋੜੀਆਂ ਤੇ ਕਿ ਜਾਂ ਕਿੱਦਾਂ ਜੀ?
ਹਾਂਜੀ। ਇਹਦੇ ਤੋਂ ਇੱਕ ਘੋੜੀ ਆਪਣੇ ਕੋਲੇ ਹੀ ਆ ਫਾਰਮ ਤੇ ਹੀ, ਉਹ ਪ੍ਰੈਗਨੈਂਟ ਹੈਗੀ ਹੈ 10 ਮਹੀਨੇ ਦੇ ਲਗਭਗ ਹੀ, ਬਸ
ਜੀ ਜੀ, ਹੂੰ,
17 ਮਹੀਨੇ 18 ਦਾ ਛੱਡਤਾ ਸੀ।
ਅੱਛਾ, ਆਉਣੀ ਵਾਲਾ ਬੱਚਾ ਹੁਣ
17-18 ਮਹੀਨਿਆਂ ਦਾ ਆਪਾਂ ਛੱਡਤਾ ਸੀਗਾ। ਇੱਕ ਹੀ ਘੋੜੀ ਆਪਾਂ ਪ੍ਰੈਗਨੈਂਟ ਇਹ ਤੋਂ ਕਰਾਈ ਸੀਗੀ ਵੀ ਆਪਦੇ ਘਰੇ ਦੇਖਣ ਵਾਸਤੇ, ਬੱਚਾ ਦੇਖਣ ਵਾਸਤੇ।
ਜੀ ਜੀ ਜੀ। ਅੱਛਾ, ਹੁਣ ਫੀਸ ਦਾ ਚਾਨਣਾ ਪਾ ਦਈਏ ਭਾਈ, ਸੇਵਾ ਕੀ ਲਾਉਂਗੇ?
ਫੀਸ ਬਾਈ ਜੀ ਨਾ ਤਾਂ ਆਪਾਂ ਇਹਦੀ ਕੋਈ ਘੋੜਿਆਂ ਦੇ ਬਾਹਲੀ ਰੱਖ ਰਹੇ ਆ ਨਾ ਥੋੜੀ, ਆਪਾਂ ਮੰਨ ਲਓ 21,000 ਰੁਪਈਆ ਇਹਦੀ ਫੀਸ ਡਿਮਾਂਡ ਕਰਦੇ।
ਹੂੰ, ਬਿਲਕੁਲ ਜਾਇਜ਼ ਆ, ਜਿੱਡਾ ਬ੍ਰਾਂਡ ਦਾ ਘੋੜਾ ਹੈ ਤੇ ਬਿਲਕੁਲ ਸੱਜਣੋ ਜਾਇਜ਼ ਹੈ।
ਹਾਂਜੀ ਹਾਂਜੀ
ਤੇ ਵੱਡੀ ਗੱਲ ਇਹ ਆ ਵੀ ਇਹੋ ਜਿਹੇ ਜਿਹੜੇ ਘੋੜੇ ਹੁੰਦੇ ਆ ਨਾ, ਇਸ ਤੋਂ ਤੁਸੀਂ ਕਿਸੇ ਵੀ ਲਾਈਨ ਦੀ ਘੋੜੀ ਭਰਾ ਸਕਦੇ ਹੋ, ਕੋਈ ਲਾਈਨ ਦਾ ਵੀ ਰੌਲਾ ਨਹੀਂ ਵਿੱਚ, ਵੱਖਰੀ ਲਾਈਨ ਹੈ।
ਹਾਂਜੀ। ਵੱਖਰੀ ਲਾਈਨ ਦਾ ਘੋੜਾ ਜੀ। ਹਾਂਜੀ, ਬਾਕੀ ਜੇ ਕੋਈ ਆਪਣਾ ਸੱਜਣ ਭਰਾ ਮਾਤੜ ਬੰਦਾ ਆਉਂਦਾ, ਆਪਾਂ ਉਹਨੂੰ ਮਾਣ ਤਾਣ ਵੀ ਪੂਰਾ ਕਰਾਂਗੇ ਜੀ, ਕੋਈ ਗੱਲ ਨਹੀਂ।
ਹਾਂ, ਕਿ ਕੋਈ ਮਿਕਸ ਬਰੀਡਿੰਗ ਦਾ ਕੋਈ ਚੱਕਰ ਨਹੀਂ ਜੀ। ਤੁਸੀਂ ਯਾਰ ਬਾਈ ਬਣ ਕੇ ਨਾ ਇੱਕ ਵਾਰ ਫੋਨ ਲਾ ਲਿਓ, ਮੇਰੇ ਕਹਿਣ ਤੇ ਹੀ ਲਾ ਲਿਓ, ਜੇ ਤੁਹਾਨੂੰ ਘੋੜਾ ਚੰਗਾ ਲੱਗ ਰਿਹਾ ਹੈ, ਘੋੜੀ ਭਰਾਉਣੀ ਹੈ ਤੇ ਮੈਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆਪਾਂ ਬੈਠੇ ਆ। ਤੇ ਵੀਰੇ, ਇੱਕ ਵਾਰੀ ਲੋਕੇਸ਼ਨ ਬੋਲੀਏ, ਫਿਰ ਆਪਾਂ ਗੱਲ ਗਾਂਹ ਕਰਦੇ ਆ।
ਆਪਣਾ ਜ਼ਿਲ੍ਹਾ ਫਰੀਦਕੋਟ ਜੀ, ਪਿੰਡ ਡੱਗੋ ਰੋਮਾਣਾ, ਫਰੀਦਕੋਟ ਤੋਂ 10 ਕਿਲੋਮੀਟਰ ਦੂਰੀ ਤੇ ਹੈ ਜੀ।
ਜੀ
ਕੋਟਕਪੂਰੇ ਤੋਂ 15 ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਜੀ।
ਉਧਰ ਮੁਕਤਸਰ ਸਾਹਿਬ ਵਾਲੀ ਸਾਈਡ ਸਰਾਏ ਨਾਗਾ ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ।
ਤੇ ਘਰ ਜਿੱਥੇ ਮੈਨੂੰ ਕਹਿਣਾ ਜਿਹੜੇ ਭਲਵਾਨ ਹੋਏ ਆ ਡੱਗੋ ਰੋਮਾਣੇ ਦੇ, ਬਾਈ ਸ਼ਰਨਾ ਹਨਾ, ਸ਼ਰਨ ਬਾਈ ਡੱਗੋ ਰੋਮਾਣਾ।
ਹਾਂਜੀ ਹਾਂਜੀ, ਤਾਇਆ ਜੀ ਦਾ ਬੇਟਾ ਹੀ ਹੈ ਜੀ ਆਪਣੇ। ਹਾਂਜੀ, ਉਹਨਾਂ ਦੇ ਘਰ ਦੇ ਕੋਲ ਹੀ ਘਰ ਹੈ ਜੀ।
ਅੱਛਾ, ਵੀ ਉਹਨਾਂ ਦੇ ਘਰ ਦੇ ਨਾਲ ਹੀ ਘਰ ਹੈ। ਮੋਟਾ ਮੋਟਾ ਲੱਭਣਾ ਤੁਹਾਨੂੰ ਬਹੁਤ ਸੌਖਾ ਹੈ ਸੱਜਣੋ। ਬਾਈ ਜਿਹੜੇ ਭਲਵਾਨੀ ਕਰਦੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸ਼ਰਨਾ ਡੱਗੋ ਰੋਮਾਣੇ ਵਾਲਾ, ਉਹ ਇਹਨਾਂ ਦੇ ਪਰਿਵਾਰ ਚੋਂ ਹੀ ਆ ਵੀਰਾ, ਤੇ ਉਹਨਾਂ ਦੇ ਘਰ ਦੇ ਨਾਲ ਹੀ ਘਰ ਹੈ, ਤੁਹਾਨੂੰ ਲੱਭਣਾ ਬਹੁਤ ਸੌਖਾ ਹੈ।
ਹਾਂਜੀ
ਪਿੰਡ ਡੱਗੋ ਰੋਮਾਣਾ, ਜ਼ਿਲ੍ਹਾ ਫਰੀਦਕੋਟ।
ਹਾਂਜੀ
ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਆਪਣੇ ਜਿੱਦਾਂ ਅੰਕਲ ਜੀ ਤੁਹਾਡੇ ਨਾਲ ਵੀ ਗੱਲ ਕਰਨੀ ਚਾਹੂੰਗਾ। ਸਤਿ ਸ਼੍ਰੀ ਅਕਾਲ ਜੀ, ਹੋਰ ਚੜ੍ਹਦੀ ਕਲਾ ਚੋਂ?
ਵਧੀਆ।
ਆ ਮੈਕ ਮਾੜਾ ਜਿਹਾ ਫੜ ਲਿਓ, ਫਿਰ ਆਪਾਂ ਗੱਲਬਾਤ ਕਰਦੇ ਹਾਂ ਜੀ। ਅੱਛਾ ਚਾਚਾ ਜੀ, ਜਿੱਦਾਂ ਪਹਿਲਾਂ ਤੁਸੀਂ ਮੈਨੂੰ ਆਫ ਕੈਮਰਾ ਦੱਸਿਆ ਵੀ ਇੰਨੇ ਸਾਲ ਮੰਨ ਲਓ ਵੀ ਘੋੜੀਆਂ 'ਚ ਹੰਢਾਏ, ਕਹਿੰਦੇ ਵੀ ਇਹਦੇ ਜਿਹੜਾ ਤੁਸੀਂ ਦੱਸ ਰਹੇ ਸੀ ਵੀ 17 ਬੱਚੇ ਆਏ ਇੱਕ ਹੀ ਘੋੜੀ ਦੇ, ਉਹਨਾਂ ਚੋਂ ਕਿੰਨੇ ਮੰਨ ਲਓ ਮਹਾਰਾਜ ਨੂੰ ਪਿਆਰੇ ਹੋ ਗਏ ਤੇ ਕਿੰਨੇ ਬਾਅਦ ਚ, ਉਹ ਥੋੜੀ ਜਿਹੀ ਗੱਲ ਪੂਰੀ ਕਰੀਏ।
17 ਬੱਚੇ ਦਿੱਤੇ ਸੀ ਇਹ ਘੋੜੀ ਨੇ ਆਪਣੇ ਨੂੰ, 17ਵੇਂ ਸੂਏ ਹੁਣ ਸੂਈ ਵੀ ਆ, ਜਿਹਦੇ ਚੋਂ 12 ਬੱਚੇ ਨੁਕਰੇ, 5 ਚੰਬੇ।
ਅੱਛਾ ਅੱਛਾ ਅੱਛਾ, 12 ਬੱਚੇ ਨੁਕਰੇ ਤੇ 5 ਚੰਬੇ ਆਏ।
ਤੇ ਹਾਂ ਹਾਂ, ਜਿਹਦੇ ਚੋਂ ਦੋ ਮਤਲਬ ਮਰ ਗਏ ਸੀ।
ਅੱਛਾ, 2 ਪੂਰੇ ਹੋ ਗਏ ਤੇ ਤੁਹਾਡੇ ਕੋਲੇ 17 ਤੋਂ 2 ਮੰਨ ਲਓ 15 ਬੱਚੇ ਇਹਨੇ ਸਿਰੇ ਚੜੇ ਆ
ਹਾਂਜੀ, 15। ਹਾਂਜੀ ਹਾਂ, ਜਿਹੜੇ ਸ਼ੁਰੂ ਸ਼ੁਰੂ ਚ ਪਹਿਲਾਂ ਵਾਲੇ ਬੱਚੇ ਸੀ ਉਹ ਸੇਲ ਕਰਦੇ ਸੀ,
ਹਾਂਜੀ
ਜੀ।
ਉਦੋਂ ਬਾਅਦ ਸਾਰੇ ਘਰੇ ਰੱਖ।
ਵੀ ਇਹਦਾ ਮੰਨ ਲਓ ਜਿੱਦਾਂ ਦਾ ਘੋੜਾ ਛੱਡਦੇ ਹੋ ਉਦਾਂ ਦਾ ਬੱਚਾ ਦੇ ਦਿੰਦੀ ਹੈ।
ਹਾਂਜੀ,
ਹਾਂਜੀ,
ਅੱਛਾ
ਇਹਨੇ ਨੀਲੀ ਘੋੜੀ ਵੀ ਦਿੱਤੀ ਹੈ, ਨੀਲੇ ਘੋੜੇ ਤੋਂ।
ਜੀ ਜੀ।
ਹਾਂਜੀ
ਅੱਛਾ, ਉਹ ਜਿਹੜੀ ਨੀਲੀ ਘੋੜੀ ਆਪਾਂ ਦਿਖਾਉਣੀ ਉਹ ਵੀ ਇਸੇ ਦੀ ਹੈ
ਉਹ ਵੀ ਇਸੇ ਦੀ।
ਹਾਂਜੀ, ਇਸੇ ਦੀ ਆ ਉਹ।
ਜੀ
ਘੋੜੇ ਦੀ ਮਾਂ ਇਸੇ ਤੋਂ ਨੀਲੇ ਘੋੜੇ ਨਾਲ ਹੈ ਜੀ।
ਜੀ ਜੀ ਜੀ।
ਹਾਂਜੀ,
ਅੱਛਾ ਚਾਚਾ ਜੀ, ਹੁਣ ਅੱਜ ਦੇ ਟਾਈਮ ਨੂੰ ਕਿਹੜੀ ਅੱਖ ਨਾਲ ਵੇਖਦੇ ਹੋ? ਕਿਉਂਕਿ ਪੁਰਾਣਾ ਕੰਮ ਹੋਰ ਸੀ, ਅੱਜ ਕੱਲ ਹੋਰ ਦੌਰ ਚੱਲ ਰਿਹਾ ਹੈ, ਤੇ ਕੀ ਅੱਖ ਪੜਦੀ ਹੈ ਅੱਜ ਦੇ ਜਿਹੜੇ ਨਵੇਂ ਭਰਾ ਘੋੜਿਆਂ ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕੋਈ ਰਾਏ ਦੇਣਾ ਚਾਹੁੰਦੇ ਹੋ, ਕੋਈ ਮਨ ਦੇ ਵਿਚਾਰ?
ਰਾਇ ਤਾਂ ਇਹੀ ਆ ਵੀ ਜੇ ਕਿਸੇ ਨੇ ਨਵੇਂ ਨੇ ਘੋੜਿਆਂ ਚ ਆਉਣਾ, ਉਹ ਬਿਜ਼ਨਸ ਬਣਾ ਕੇ ਨਾ ਆਵੇ, ਸ਼ੌਂਕ ਦੇ ਤੌਰ ਤੇ ਆਵੇ।
ਜੀ।
ਜੇ ਕੋਈ ਆਖੇ ਵੀ ਮੈਂ 2 ਲੱਖ ਲਾ ਕੇ ਅੱਜ ਸਾਲ ਨੂੰ 4 ਕਮਾ ਲੂੰਗਾ, ਉਹ ਗੱਲ ਤਾਂ ਨਹੀਂ।
ਹੂੰ ਜੀ।
ਮਤਲਬ ਵੀ ਸ਼ੌਂਕ ਨਾਲ ਜਾਨਵਰ ਸਾਂਭਾਂਗੇ ਤਾਂ ਹੋ ਸਕਦਾ 6 ਵੀ ਦੇ ਜੇ, ਹਨਾ।
ਹਾਂ, ਗੱਲ ਤਾਂ ਸ਼ੌਂਕ ਦੀ ਹੈ, ਗੱਲ ਤਾਂ ਸੇਵਾ ਭਾਵਨਾ ਦੀ ਹੈ
ਸ਼ੌਂਕ ਦੀ ਆ, ਹਾਂ, ਸੇਵਾ ਭਾਵਨਾ ਦੀ ਆ। ਸੇਵਾ ਕਰਨ ਵਾਲਾ ਬੰਦਾ ਘੋੜਾ ਰੱਖੇ, ਦੂਜਾ ਨਾ ਰੱਖੇ। ਹਾਂਜੀ।
ਜੀ, ਵੱਡੀ ਗੱਲ ਹੈ।
ਹੂੰ।
ਤੇ ਸੱਜਣੋ, ਹੁਣ ਆਪਾਂ ਤੁਹਾਨੂੰ ਬਾਈ ਹੋਣਾ ਦਾ ਅਗਲਾ ਸਟਾਲੀਅਨ ਘੋੜਾ ਵਿਖਾਉਣੇ ਆ। ਬਾ ਕਮਾਲ ਘੋੜਾ ਹੈ nukra, ਤੇ ਇਹ ਵੀ ਲੁਕਿਆ ਹੀ ਬੈਠਾ ਸੀ, ਪਰ ਬੱਚੇ ਇਹਨੇ ਵੀ ਬਹੁਤ ਵੱਡੇ। ਇਹਦੀਆਂ ਆਮ ਵਛੇਰੀਆਂ 66 66 67 67 ਇੰਚ ਤੁਹਾਨੂੰ ਦਿਖਾਵਾਂਗੇ video 'ਚ ਵੀ, ਜੇ ਸਾਡਾ ਦਾ ਲੱਗਾ ਤਾਂ ਬਾਈ ਹੁਣਾਂ ਨੇ ਫੋਟੋਆਂ ਸਾਨੂੰ ਪਾਤੀਆਂ ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ। ਅੱਛਾ ਬਾਈ ਜੀ, ਹੁਣ ਇਹਦਾ ਨਾਂ ਦੱਸੀਏ ਸਿਮਰਨ ਵੀਰੇ, ਨਾਂ ਕੀ ਘੋੜੇ ਦਾ?
ਇਹਦਾ ਨਾਮ ਜੁਗਨੂ ਆ ਜੀ।
ਅੱਛਾ, ਇਹਦਾ ਨਾਂ ਜੁਗਨੂ ਰੱਖਤਾ।
ਹਾਂਜੀ, ਇਹ ਜੀ ਆਪਣੇ ਕੋਲੇ ਘੋੜਾ ਹੁੰਦਾ ਸੀ ਇੱਕ ਨੱਥੂ ਵਾਲੇ, ਉਸੇ ਟਾਈਮ ਦੀ ਗੱਲ ਹੀ ਹੈ ਜਦੋਂ ਮੰਨ ਲਓ ਅਸੀਂ ਕੰਮ ਕਰਦੇ ਸੀਗੇ, ਉਹਦਾ ਨਾਮ ਸੀਗਾ ਉੱਥੇ ਮੋਤੀ।
ਇਹ ਕਿਹੜੇ ਘੋੜੇ ਦਾ ਬੱਚਾ ਹੈ ਜੀ? ਮੋਤੀ
ਉਸ ਤੋਂ ਬਾਅਦ ਉਹ ਅੱਜ ਤੋਂ 4 ਸਾਲ ਪਹਿਲਾਂ ਵਿਕ ਕੇ ਡੋਡਾਂ ਵਾਲਿਆਂ ਦੇ ਫਾਰਮ ਤੇ ਜਾ ਵੜਿਆ ਸੀ ਬਿੰਦਰ ਹੋਣਾ ਕੋਲੇ।
ਜੀ
ਉੱਥੇ ਉਹਨਾਂ ਨੇ ਉਹਦਾ ਨਾਮ ਰੱਖਿਆ ਸੀ ਕਪਤਾਨ।
ਜੀ,
ਇਹ ਕਪਤਾਨ ਕਹਿ ਲਓ ਜਾਂ ਮੋਤੀ ਕਹਿ ਲਓ, ਸਾਡੇ ਕੋਲੇ ਮੋਤੀ ਸੀ, ਉਹਨਾਂ ਕੋਲੇ ਕਪਤਾਨ, ਉਹਦਾ ਬੱਚਾ ਜੀ।
ਉਹਦਾ ਬੱਚਾ ਹੈ ਜੀ। ਤੇ ਦਾਦਾ ਇਹਦਾ ਆ ਗਿਆ
ਤੇ ਦਾਦਾ ਇਹਦਾ ਆ ਗਿਆ ਜੀ ਮਿੰਟੂ ਕੋਲੇ ਘੋੜਾ ਸੀਗਾ ਜੀ ਆਪਣਾ ਅਰਜਨ।
ਬਾਈ ਮਿੰਟੂ ਕੋਲੇ ਅਰਜਨ, ਅਰਜਨ, ਹਾਂ, ਪੁਰਾਣਾ ਵੱਡਾ ਘੋੜਾ।
ਹਾਂਜੀ, ਪੁਰਾਣਾ, ਹਾਂਜੀ, ਸ਼ੌਕੀਨ ਘੋੜਾ ਸੀ ਜਿਹੜਾ ਕਾਕੀ ਦਾ ਵੀ ਪਿਓ ਸੀ, ਅਲਬੰਦ ਦਾ ਵੀ ਪਿਓ ਸੀ।
ਹਾਂਜੀ ਜੀ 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 ਜੀ। ਅੱਛਾ, ਕਾਕੀ ਹੋਣੀ ਇਹਦੇ ਰਿਸ਼ਤੇਦਾਰੀ ਚੋਂ ਚਾਚੇ ਲਾਗੇ।
ਹਾਂਜੀ, ਇਹ ਹੁਣ ਵਾਲੇ ਸਮੁੰਦਰ ਦੀ ਲਾਈਨ ਤੋਂ ਹਟ ਕੇ ਹੈ ਜੀ।
ਹਾਂ ਜੀ।
ਹਾਂਜੀ, ਮਾਂ ਇਹਦੀ ਡਾਇਰੈਕਟ ਵੱਡੇ ਘੋੜੇ ਦੀ ਸੀ, ਮਿੰਟੂ ਵਾਲੇ ਵੱਡੇ ਘੋੜੇ ਦੀ, ਸੂਰਜ ਦੀ।
ਤੇ ਮਾਂ ਵਾਲਾ ਖਾਨਦਾਨ ਕਿਹੜਾ ਇਹਦਾ? ਜੀ। ਇਹ ਤੁਸੀਂ ਲੈ ਕੇ ਆਏ ਕਿ ਇਹ ਵੀ ਘਰੇ ਪੈਦਾ ਕਰਾਇਆ?
ਇਹ ਘਰ ਦੀ ਪੈਦਾ ਹੋਈ ਹੈ, ਘਰੇ ਪੈਦਾ ਹੋਈ ਹੈ ਜੀ।
ਅੱਛਾ, ਇਹ ਵੀ ਘਰੇ ਹੀ ਪੈਦਾ ਹੋਇਆ। ਅੱਛਾ, ਇਹ ਕਿੰਨੇ ਚਿਰ ਦਾ ਹੋ ਗਿਆ ਬਾਈ ਹੁਣ ਘੋੜਾ?
ਇਹ ਘੋੜਾ ਹੋ ਗਿਆ ਬਈ 7 7.5 ਸਾਲ ਦਾ।
ਤੇ ਇਹਦੀ ਹਾਈਟ ਕਿੰਨੀ ਪ੍ਰੋਪਰ ਫੱਟੀ ਵਾਲੀ ਇਸ ਟਾਈਮ ਤੇ?
ਇਹਦੀ ਹਾਈਟ ਬਈ ਪ੍ਰੋਪਰ 67 ਇੰਚ ਹੋਊਗੀ।
67 ਇੰਚ ਹੈਗੀ ਹੈ।
ਹਾਂਜੀ,
ਤੇ ਜੇ ਬੱਚਿਆਂ ਦੀ ਗੱਲ ਕਰੀਏ ਬਾਈ, ਤੇ ਬੱਚੇ ਕਿੰਨੇ ਕੁ ਮਾਰਕੀਟ ਦੇ ਵਿੱਚ ਤੇ ਛੱਡਿਆ ਕਿੰਨਾ ਕੁ ਹੈ?
ਬੱਚਾ ਬਈ ਮੈਂ ਤੁਹਾਡੇ ਸਾਹਮਣੇ, ਅਸੀਂ ਕਦੇ ਪ੍ਰਮੋਟ ਨਹੀਂ ਕੀਤਾ ਉਦਾਂ ਕੋਈ। ਮੇਰੇ ਹਿਸਾਬ ਨਾਲ ਵੀ ਇਹਦੇ ਤੋਂ ਆ ਪਿਛਲੇ 5 ਸਾਲਾਂ 'ਚ 250-300 ਘੋੜੀ ਮੇਟ ਹੋਈ ਹੋਊਗੀ 5 ਸਾਲਾਂ 'ਚ।
ਅੱਛਾ, ਭਰ ਗਈ ਜੀ।
ਹਾਂਜੀ,
5 ਸਾਲਾਂ 'ਚ 250 ਤੋਂ 300 ਘੋੜੀ ਮੇਟ ਹੋਈ ਹੈ। ਤੇ ਬੱਚੇ ਕਿੰਨੇ ਕੁ ਨਿਗਾਹ ਦੇ ਵਿੱਚ ਆ ਬਾਈ?
ਬੱਚੇ ਹੈਗੇ ਆ ਬਈ, ਲੋਕ ਤੁਹਾਡੇ ਥੋੜੇ ਜਿਹੇ ਸੇਲ ਵੀ ਕਰ ਦਿੰਦੇ ਆ ਛੋਟੇ ਜ਼ਿਮੀਦਾਰ ਕੁਛ, ਆਪਾਂ video ਨਹੀਂ ਕੀਤੀ ਕਦੇ, ਉਹਦੇ ਕਾਰਨ ਮੂਹਰੇ ਨਹੀਂ ਲੈ ਕੇ ਆਂਦੇ।
ਜੀ। ਉਹਦੇ ਨਾਲ ਕਈ ਬੰਦੇ ਧੱਕਾ ਵੀ ਕਰ ਜਾਂਦੇ ਹੋਣਗੇ ਬਾਈ।
ਬੱਚੇ ਹੈਗੇ ਆਪਣੇ ਏਰੀਏ 'ਚ। ਹਾਂਜੀ, ਬੱਚੇ ਆਪਣੇ ਏਰੀਏ 'ਚ ਖੜੇ ਆ ਕਾਫੀ, ਤੁਹਾਨੂੰ ਦਿਖਾਵਾਂਗੇ ਕੋਸ਼ਿਸ਼ ਆਪਣੀ।
ਜੀ। ਇੱਕ ਕਿਹੜਾ ਪਿੰਡ ਦਾ ਨਾਂ ਲੈ ਰਹੇ ਸੀ? ਕੋਟ ਸੰਗਰੀਆ?
ਇਹਦੀ ਕੋਟਲੀ ਸੰਗਰ ਇਹਦੀਆਂ ਘੋੜੀਆਂ ਬਣੀਆਂ ਖੜੀਆਂ ਬਸ਼ੇਰੀਆਂ ਜੀ।
ਅੱਛਾ, ਕੋਟਲੀ ਸੰਗਰੀਆਂ।
ਹਾਂਜੀ, ਉੱਥੇ 4-5 ਬੱਚੇ ਇੱਕ ਹੀ ਘਰੇ ਬਹੁਤ ਚੰਗੇ ਬਣੇ ਖੜੀਆਂ ਜੀ।
ਅੱਛਾ, ਕੀ ਨਾਮ ਵੀਰ ਹੋਣਾ ਦਾ?
ਉਹ ਉਹਨਾਂ ਦਾ ਨਾਮ ਹੈਗਾ ਜੀ ਕਾਕਾ ਸਰਪੰਚ ਹੈ ਜੀ ਕੋਟਲੀ ਸੰਗਰ ਤੋਂ, ਉਹਨਾਂ ਦੇ ਘਰੇ।
ਅੱਛਾ, ਉਹ ਕਿੱਡੀਆਂ ਕਿੱਡੀਆਂ ਬੱਚੇ ਬਾਈ?
ਉਹ ਬਈ 65-65 ਇੰਚ ਦੀਆਂ ਕੋਈ ਬਸ਼ੇਰੀਆਂ ਬਣੀਆਂ ਖੜੀਆਂ, ਕੁਛ ਬੱਚੇ ਛੋਟੇ ਆ, ਕੁਛ ਇੱਕ ਦੋ ਬੱਚੇ 65-65 ਇੰਚ ਦੇ ਬਣੇ।
ਅੱਛਾ, ਤੇ ਉਹਨਾਂ ਦੀਆਂ ਮਾਵਾਂ ਕਿੱਦਾਂ ਦੀਆਂ?
ਉਹਨਾਂ ਦੀਆਂ ਮਾਵਾਂ ਬਈ ਨਾਰਮਲ ਛੋਟੀਆਂ ਘੋੜੀਆਂ ਹੀ ਆ। ਉਹ ਸਾਡੇ ਕੋਲੇ ਪਹਿਲਾਂ ਘੋੜਾ ਹੁੰਦਾ ਸੀ, ਉਹਦੀਆਂ ਬੱਚੀਆਂ 60-60 ਇੰਚ ਦੀਆਂ, ਤੇ ਉਸ ਤੋਂ ਬਾਅਦ ਉਹ ਇਸ ਘੋੜੇ ਤੋਂ ਮੇਟ ਕਰਾਈਆਂ ਉਹਨਾਂ ਨੇ ਤੇ ਇਹ ਗਾਂ।
ਹਾਂ ਹਾਂ ਹਾਂ। 60-60 ਇੰਚ ਦੀਆਂ ਘੋੜੀਆਂ ਤੋਂ ਇਹਨੇ 65-65 ਇੰਚ ਵਛੇਰੀਆਂ ਜੰਮਤੀਆਂ।
ਹਾਂਜੀ ਹਾਂਜੀ,
ਤੇ ਜੇ ਵਛੇਰਿਆਂ ਦੀ ਗੱਲ ਕਰੀਏ ਬਾਈ, ਉਹ ਹੈਗੇ ਕੋਈ ਨਿਗਾਹ 'ਚ ਚੰਗੇ ਘੋੜੇ ਬਣੇ?
ਬਸ਼ੇਰਾ ਬਈ ਇਸ ਕੋਟਲੀ ਸੰਗਰ ਹੀ ਤਿਆਰ ਹੋਈ ਜਾਂਦਾ, ਤੇ ਹੋਰ ਮੰਨ ਲਓ ਸਾਡੇ ਕੋਈ ਜ਼ਿਆਦਾ ਨਹੀਂ ਕਿਸੇ ਨੇ,
ਅੱਛਾ ਜੀ। ਤੁਸੀਂ ਵੀ ਅਪਰੋਚ ਨਹੀਂ ਕੀਤੀ?
ਅਸੀਂ ਨਹੀਂ ਕੀਤਾ। ਸਾਡੇ ਕੋਲੇ ਚੱਕਰ ਇਹ ਆ ਬਈ ਸਾਡੇ ਕੋਲੇ ਫਾਰਮ ਤੇ ਸਾਰਾ ਇਹਦਾ ਖਾਨਦਾਨ ਆ ਸਾਡੇ, ਅਸੀਂ ਇਹਦੇ ਤੋਂ ਅੱਜ ਤੱਕ ਆਪਦੀ ਘਰ ਦੀ ਘੋੜੀ ਕੋਈ ਨਹੀਂ ਮੇਟ ਕਰਾਈ, ਸਾਰਾ ਇਸੇ ਦਾ ਹੀ ਪਰਿਵਾਰ ਆ, ਬਾਹਰ ਹੀ ਕੀਤਾ ਜੀ।
ਹਾਂ ਜੀ, ਬਾਹਰ ਬਾਹਰ ਹੀ ਕੀਤਾ ਹਨਾ ਜੀ। ਅੱਛਾ, ਹੁਣ ਹਾਈਟ ਤਾਂ ਇਹਦੀ ਹੋ ਗਈ 67 ਇੰਚ, ਉਮਰ ਇਹਦੀ ਹੈਗੀ ਹੈ ਕੋਈ 7 ਸਾਲ ਦੇ ਲਾਗੇ।
ਹਾਂਜੀ ਹਾਂਜੀ
ਹੁਣ ਗੱਲ ਆ ਜਾਂਦੀ ਹੈ ਬਾਈ ਵੀ ਇਹਦੇ ਵਿੱਚ ਜਿਹੜੀਆਂ ਬਰੀਕੀਆਂ ਪੜ੍ਹਦੇ ਹੋ, ਕੰਨ ਕਨੌਤੀ ਪੜ੍ਹਦੇ ਹੋ, ਇੱਕ ਤਾਂ ਇਹਨਾਂ ਦੀ ਲੰਬਾਈ ਤੁਹਾਡੇ ਸਾਰੇ ਨਗੀਨਿਆਂ ਦੀ ਬਹੁਤ ਹੈ, ਲੰਬਾਈ ਬਹੁਤ ਹੈ, ਪਿੱਠ ਪੁੜਾ ਬਹੁਤ ਉੱਚਾ ਤੇ ਬਹੁਤ marwari ਕਰੈਕਟਰ ਦਾ ਲੱਗਾ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ
ਫਿਰ ਜੇ ਪੌੜਾਂ ਦੀ ਗੱਲ ਕਰੀਏ ਤੇ ਵੱਡੇ ਵੱਡੇ ਪੌੜ ਆ ਹਨਾ।
ਹਾਂਜੀ।
ਤੇ ਇਹ ਜਿਹੜੀਆਂ ਚੀਜ਼ਾਂ ਆਈਆਂ, ਇਹ ਬਾਪ ਵੱਲੋਂ ਆਈਆਂ ਕਿ ਮਾਂ ਵੱਲੋਂ ਆਈਆਂ, ਜਾਂ ਮਾਂ ਦਾ ਕਿੰਨਾ ਕੁ ਯੋਗਦਾਨ ਇਹਦੇ ਚ ਸਮਝਦੇ ਆ?
ਮਾਂ ਦਾ ਬਾਈ ਜੀ ਬੱਚਾ ਪੈਦਾ ਕਰਨ 'ਚ ਮਜ਼ਬੂਤੀ 'ਚ, ਹਾਈਟ 'ਚ ਤਾਂ ਮਾਂ ਦਾ 80 ਤੋਂ 90% ਹੀ ਯੋਗਦਾਨ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹੂੰ
ਕਿਉਂਕਿ ਜੇ ਆਪਾਂ ਕਹੀਏ ਵੀ ਛੋਟੀ ਘੋੜੀ ਤੇ ਘੋੜਾ ਛਡਾ ਕੇ ਜੇ ਆਪਾਂ ਕਹੀਏ ਵੀ 70 ਇੰਚ ਦਾ ਬੱਚਾ ਪੈਦਾ ਹੋਊਗਾ, ਉਹ ਤਾਂ ਮੰਨ ਲਓ 100 ਚੋਂ ਇੱਕ ਦੋ ਬੱਚੇ ਹੀ ਉਸ ਪਾਸੇ ਨੂੰ ਜਾਂਦੇ ਆ।
ਜੀ ਜੀ
ਮਾਂ ਚੰਗੀ ਹੈ, ਜੇ ਨੀਂਹ ਚੰਗੀ ਹੈ ਤਾਂ ਬੂਟਾ ਵੀ ਚੰਗਾ ਹੀ ਉਗਰੂਗਾ
ਜੀ। ਜੀ। ਕਈ ਘੋੜੇ ਬਾਈ ਆਪਾਂ ਮੰਨੇ ਹੀ ਆ ਵੱਧ ਵੀ, ਉਹ ਹੁਣ ਆਪ ਘੋੜੇ ਦੀ ਹਾਈਟ ਜੇ ਦਰਮਿਆਨੀ ਹੈ ਤੇ ਉਹਨੇ 70 70 ਬਾਈ 71 72 ਇੰਚ ਨੂੰ ਵੀ ਬੱਚੇ ਜੰਮਤੇ ਹਨਾ,
ਹਾਂਜੀ ਹਾਂਜੀ ਹਾਂਜੀ। ਘੋੜੀਆਂ ਵਧੀਆ ਮਿਲਦੀਆਂ ਤਾਂ ਬੱਚਾ ਰਿਜ਼ਲਟ ਵਧੀਆ ਫੇਰ ਹੀ ਆਉਂਦਾ ਜੀ।
ਵਧੀਆ ਹੀ ਆਉਂਦਾ।
ਹਾਂਜੀ
ਹਾਂ, ਬਾਕੀ ਇਹ ਹੈ ਵੀ ਇਹ ਘੋੜੇ ਦੀ ਗੱਲ ਕਰੀਏ ਤੇ ਸੱਜਣੋ ਇਹ ਵੀ ਕਿਤੇ ਹੱਥ ਨਹੀਂ ਧਰਾਉਂਦਾ ਜੇ ਇਹਦੇ ਬਾਡੇ ਬਣਤਰ ਦੀ, ਬਹੁਤ ਭਾਰੇ ਬਾਡੇ ਦਾ ਹਨਾ, ਬਹੁਤ ਖੁੱਲੇ ਮਜ਼ਬੂਤ ਹੱਡ ਗੋਡਿਆਂ ਦਾ ਘੋੜਾ ਹੈ ਤੇ ਬਹੁਤ ਲੁਕਿਆ ਪਿਆ ਘੋੜਾ ਸੀ, ਅੱਜ ਤੁਹਾਡੀ ਕਚਹਿਰੀ 'ਚ ਕੱਢ ਕੇ ਰੱਖਿਆ।
ਹਾਂਜੀ ਹਾਂਜੀ।
ਤੇ ਜੇ ਇਹਦੇ ਤੋਂ ਵੀ ਤੁਸੀਂ ਬੱਚਾ ਲੈਣਾ, ਕੋਈ ਦਰਮਿਆਨੀ ਘੋੜੀ ਹੈ ਤੁਹਾਡੇ ਕੋਲੇ, ਕੋਈ 57 58 ਜਾਂ 60 ਇੰਚ ਵੀ ਘੋੜੀ ਹੈ, ਤਾਂ ਤੁਸੀਂ ਇੱਕ ਵਾਰੀ ਇਹ ਘੋੜਾ ਵੀ ਛਡਾ ਕੇ ਵੇਖਿਓ। ਇਹ ਮੰਨ ਲਓ ਵੀ ਆਪਦੇ ਨਾਲੋਂ 20 21 ਜਾਂ 31 ਰਿਜ਼ਲਟ ਕਹਿ ਦਈਏ ਵੀ ਦਿੰਦਾ ਹੈ। ਬਾਕੀ ਇਹਦੀ ਫੀਸ ਕਿੰਨੀ ਕੁ ਹੈ ਵੱਡੇ ਵੀਰ?
ਇਹਦੀ ਫੀਸ 11,000 ਰੁਪਈਆ ਜੀ, ਸਿਰਫ 11,000 ਰੁਪਈਆ।
ਸਿਰਫ 11,000 ਰੁਪਈਆ। ਇਹ 11,000 ਰੱਖਣ ਦਾ ਕਾਰਨ ਬਾਈ?
ਵੈਸੇ ਵੀਰੇ ਸਾਡੇ ਛੋਟੇ ਜ਼ਿਮੀਂਦਾਰ ਸਾਡੇ ਏਰੀਏ ਦੇ,
ਕਿਉਂਕਿ ਇੰਨੇ ਬੱਚੇ ਹੋਣ ਬਾਈ, ਇੰਨੇ ਚੰਗੇ ਬੱਚੇ ਪੈਦਾ ਕੀਤੇ ਹੋਣ ਤੇ ਉਹਦਾ ਫੀਸਾਂ ਕਿਤੇ ਨਾ ਕਿਤੇ ਜਾਂਦੀਆਂ।
ਸਾਡੇ ਹੀ ਬਜ਼ੁਰਗਾਂ ਤੋਂ ਪਹਿਲਾਂ ਤੋਂ ਹੀ ਆਦਤ ਆ ਘੋੜੇ ਰੱਖਦੇ ਆਉਂਦੇ ਹਾਂ ਅਸੀਂ ਪਹਿਲਾਂ ਤੋਂ ਹੀ। ਸਾਡੇ ਲੋਕਲ ਏਰੀਏ ਦੇ ਲੋਕ ਸਾਡੇ ਕੋਲੇ ਜ਼ਿਆਦਾ ਆਉਂਦੇ ਆ ਤੇ ਉਹਦੇ ਕਰਕੇ ਅਸੀਂ ਸਭ ਨਾਲ ਮੂੰਹ ਮੁਲਾਜ਼ਾ, ਅਸੀਂ ਕਦੇ ਫੀਸ ਦਾ ਜ਼ਿਆਦਾ ਨਹੀਂ ਕੀਤਾ।
ਜੀ।
ਹਾਂਜੀ
ਲੈ ਵੀ ਸੱਜਣੋ, ਸਿਰਫ ਤੇ ਸਿਰਫ 11,000 ਰੁਪਈਏ ਦੇ ਵਿੱਚ ਜਿੱਥੋਂ ਮਰਜ਼ੀ ਘੋੜੀ ਲੈ ਆਇਓ, ਸੈਂਟਰ ਦੇ ਵਿੱਚ ਬੈਠੇ ਆ ਵੀਰ ਹੋਣੀ, ਤੇ ਭਾਵੇਂ ਮੁਕਤਸਰੋਂ ਘੋੜੀ ਆ ਜੇ, ਭਾਵੇਂ ਸਾਡੇ ਵਾਲੇ ਮਾਝੇ ਚੋਂ ਆ ਜੇ, ਜਿੱਥੋਂ ਵੀ ਤੁਸੀਂ ਘੋੜੀ ਭਰਾਉਣੀ ਆ ਬੇਚਿੰਤ ਹੋ ਕੇ, ਵੀਰਾਂ ਦਾ ਨੰਬਰ ਮੈਂ ਨਾਲ ਛੱਡਿਆ ਹੈ, ਚੱਲੀ ਜਾਂਦਾ, ਬੇਚਿੰਤ ਹੋ ਕੇ ਪਿੰਡ ਡੱਗੋ ਰਮਾਣੇ ਦੇ ਵਿੱਚ ਆ ਜਿਓ ਤੇ ਘੋੜੀ ਭਰਾ ਕੇ ਭਾਈ ਸਿਰਫ 11,000 ਰੁਪਈਏ ਦੇ ਵਿੱਚ ਲੈ ਜਿਓ। ਤੇ ਬਹੁਤ ਹੀ ਸ਼ਾਨਦਾਰ ਰਿਜ਼ਲਟ, ਜਿੰਨੇ ਵੀ ਵੀਰ ਹੋਣਾ ਨੇ ਸਾਨੂੰ ਫੋਟੋਆਂ ਦਿੱਤੀਆਂ ਤੇ ਅਸੀਂ ਵੀ ਦਿਖਾਤੀਆਂ, ਬਾਕੀ ਤੁਸੀਂ ਪਰਸਨਲੀ ਵੀ ਵੀਰ ਹੋਣਾ ਤੋਂ ਫੋਟੋਆਂ ਹੋਰ ਬੱਚਿਆਂ ਦੀਆਂ ਮੰਗਾ ਸਕਦੇ ਆ। ਅੱਛਾ ਬਾਈ, ਹੁਣ ਘੋੜੀ ਦੀ ਗੱਲ ਕਰੀਏ ਭਾਈ, ਹੁਣ ਘੋੜੀ ਨੀਲੀ ਵਿਖਾ, ਉਹ ਤਾਂ ਆਪਣੇ ਤੋਂ ਸਾਰੀਆਂ ਤੇ ਨਹੀਂ ਵਿਖਾਈਆਂ ਗਈਆਂ ਵੀ ਇਹ ਟਾਈਮ ਥੋੜੀ ਜਿਹੀ ਕਮੀ ਕਰਕੇ
ਹਾਂਜੀ ਹਾਂਜੀ। ਤੁਹਾਨੂੰ ਦੱਸਿਆ ਹੀ ਹੈ ਜੀ, ਉਹ ਬਾਈ ਨੇ ਥੋੜਾ ਜਿਹਾ ਕਾਹਲੀ ਧੱਕਾ ਕਰਨ ਕਰਕੇ ਤੁਹਾਨੂੰ ਆਪਾਂ 3 ਕੁ ਜਾਨਵਰ ਹੀ ਆਪਣੇ ਫਾਰਮ ਦੇ ਵਿਖਾ ਸਕੇ ਆ, ਨਹੀਂ ਤਾਂ ਜਾਨਵਰ ਸਾਰੇ ਹੀ।
ਹਾਂ ਧੱਕਾ ਕਰਤਾ, ਨਹੀਂ ਤੇ ਹਾਂ ਹਾਂ ਉਹ ਮੋਟਾ ਮੋਟਾ ਕੈਮਰਾ ਤੇ ਆਪਾਂ ਮਾਰਤਾ ਬਾਈ, ਘੁਮਾਤਾ।
ਹਾਂਜੀ।
ਅੱਛਾ, ਹੁਣ ਘੋੜੀ ਦੀ ਗੱਲ ਕਰੀਏ ਬਾਈ, ਘੋੜੀ ਦਾ ਬਾਪ ਕੌਣ ਆ?
ਘੋੜੀ ਦਾ ਬਾਪ ਹੈਗਾ ਜੀ ਘੱਲਾਂ ਵਾਲਾ ਚੇਤਕ।
ਅੱਛਾ ਬਾਈ, ਘੋੜੀ ਦਾ ਨਾਂ ਕੀ ਰੱਖਿਆ? ਪਹਿਲਾਂ ਤਾਂ ਨਾਂ ਤੋਂ ਪੜਦਾ ਚੱਕੀ।
ਘੋੜੀ ਦਾ ਨਾਂ ਹੈਗਾ ਜੀ ਮਜੈਲ।
ਮਜੈਲ।
ਹਾਂਜੀ।
ਹੁਣ ਮਜੈਲ ਰੱਖਿਆ ਤੇ ਮੈਂ ਹੀ ਬਾਈ ਅੱਜ ਨਾ ਘੋੜੀ।
ਤੁਸੀਂ ਨਾਂ ਰੱਖਿਆ ਬਈ ਇਹਦਾ, ਤੁਸੀਂ ਕਿਹਾ ਘੋੜੀ ਦੇਖ ਕੇ ਤੁਸੀਂ ਕਿਹਾ ਵੀ ਇਹਨੂੰ ਇਹ ਨਾਂ ਸੂਟ ਜ਼ਿਆਦਾ ਕਰਦਾ।
ਹਾਂਜੀ ਹਾਂ, ਮੈਨੂੰ ਨਾ ਬਾਈ ਕਹਿੰਦਾ ਨਾ ਵੀ ਬਾਈ ਨਾਂ ਕੀ ਰੱਖੀ ਯਾਰ, ਨਾਂ ਹੀ ਕਦੇ ਵੀ ਆਪ ਦਿਲੋਂ ਤਾਂ ਰੱਖਿਆ, ਪਰ ਉਹ ਬਹੁਤ ਕਾਮਨ ਨਾਂ ਹੈ ਵੀ ਬਹੁਤ ਘੋੜੀਆਂ ਦੇ ਨਾਂ ਉਹ ਹੈਗੇ ਆ। ਤੇ ਵੀਰ ਨੂੰ ਮੈਂ ਕਿਹਾ ਬਾਈ ਮੈਨੂੰ ਤਾਂ ਬਾਈ ਮੈਂ ਤਾਂ ਯਾਰ ਮੰਨ ਲਾ ਵੀ ਐ ਮੰਨੂਗਾ ਵੀ ਜਿੱਦੇ ਇਹਦੇ ਹੱਡ ਗੋਡੇ ਆ। ਤੁਸੀਂ ਸੁੰਬ ਵੇਖੋ ਕਿੱਡਾ ਕਿੱਡਾ ਲੱਗਿਆ ਹਨਾ, ਹਜੇ ਸੁੰਬ ਬਣਾਉਣ ਵਾਲਾ ਹੈ, ਕੋਈ ਖੁਰੀ ਨਹੀਂ ਲੱਗੀ, ਬਿਨਾਂ ਖੁਰੀਆਂ ਤੋਂ ਤੁਹਾਨੂੰ ਸੁੰਬ ਵਿਖਾਇਆ। ਤੇ ਸੁੰਬ ਵੇਖ ਕੇ, ਇਹਦੀ ਬਾਡੀ ਦੇਖ ਕੇ, ਇਹਦੀ ਲੰਬਾਈ ਦੇਖ ਕੇ ਤੇ ਮੈਨੂੰ ਐ ਲੱਗਿਆ ਵੀ ਯਾਰ ਇਹ ਤਾਂ ਮਜੈਲ ਹੀ ਹੈ। ਇੱਕ ਮਜੈਲ ਦਾ ਆਪਦਾ ਜੁੱਸਾ ਹੁੰਦਾ ਨਾ ਯਾਰ ਭਾਰਾ ਹਨਾ, ਵੀ ਧਾਕੜ ਜਿਹਾ ਕਹਿ ਦਈਏ ਆਪਾਂ ਪੰਜਾਬੀ 'ਚ, ਉਦਾਂ ਦੀ ਘੋੜੀ ਲੱਗੀ ਤੇ ਇਹਦਾ ਨਾਂ ਭਾਈ ਅਸੀਂ ਮਜੈਲ ਰੱਖਤਾ।
ਹਾਂਜੀ
ਤੁਹਾਨੂੰ ਕਿਵੇਂ ਨੇਮ ਲੱਗਾ ਤੇ ਇਹਦੀ ਬਾਡੀ ਬਣਤਰ ਕਿਵੇਂ ਲੱਗੀ, ਤੁਸੀਂ ਆਪਣੀ ਵੱਲੋਂ ਕਮੈਂਟਾਂ 'ਚ ਸਾਨੂੰ ਦੱਸ ਦਿਓ।
ਅੱਛਾ, ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ 4.5 ਸਾਲ ਹੈ ਜੀ।
ਅੱਛਾ, ਇਹਦਾ ਬਾਪ ਕਿਹੜਾ ਸੀਗਾ?
ਕੱਲਾਂ ਵਾਲਾ ਚੇਤਕੀ।
ਕੱਲਾਂ ਵਾਲਾ ਚੇਤਕ।
ਹਾਂਜੀ।
ਤੇ ਇਹਦੀ ਹਾਈਟ ਕੀ ਆ ਹੁਣ ਬਾਈ? ਉਹ ਹਾਈਟ ਤੋਂ ਪੜਦਾ ਚੱਕੀ।
ਇਹਦੀ ਹਾਈਟ ਤੁਸੀਂ ਦੇਖ ਹੀ ਲਈ ਹੈ ਜੀ, ਇਹਦੀ ਹਾਈਟ ਪ੍ਰੋਪਰ 67 ਇੰਚ ਹੈਗੀ ਹੈ ਜੀ।
ਹਾਂ, ਪ੍ਰੋਪਰ ਫੱਟੀ ਵਾਲੀ 67 ਇੰਚ ਹੈ ਸੱਜਣੋ। ਬਾਕੀ ਭਾਈ ਜਦੋਂ ਤੁਸੀਂ ਨੇੜੇ ਖੜਦੇ ਹੋ ਨਾ, ਵੀਰੇ ਤੇ ਤੇਰੀ ਹਾਈਟ ਕਿੰਨੀ ਹੈ, ਤੂੰ ਪਹਿਲਾਂ ਆਪਦੀ ਦੱਸ।
ਮੇਰੀ ਹਾਈਟ 6 ਫੁੱਟ 2 ਇੰਚ ਹੈ ਜੀ।
6 ਫੁੱਟ ਤੇ 2 ਇੰਚ ਭਰਾ ਦੀ ਹਾਈਟ ਹੈ ਜਿਹੜਾ ਘੋੜੀ ਫੜੀ ਖੜਾ ਜਾਂ ਜਿਹੜੇ ਘੋੜੇ ਵਿਖਾ ਰਿਹਾ। ਤੇ ਬਾਈ ਸਰਦਾਰ ਸਾਹਿਬ, ਤੁਹਾਡੀ ਕਿੰਨੀ ਹਾਈਟ ਹੈ ਜੀ?
6-3।
ਇਹਨਾਂ ਦੀ 6'3 ਆ, ਤੁਹਾਡੀ 6'2 ਆ।
ਹਾਂਜੀ,
ਤੇ ਭਾਈ ਐਡੇ ਐਡੇ ਬੰਦੇ ਆ, ਤਾਂ ਕਰਕੇ ਇਹਨਾਂ ਨੇ ਘੋੜੀਆਂ ਵੀ ਆਪਦੇ ਹਿਸਾਬ ਨਾਲ ਰੱਖੀਆਂ ਐ। ਤੇ ਬਾਕੀ ਤੁਸੀਂ ਐ ਨਾ ਸਮਝ ਲਓ ਵੀ ਭਾਈ ਕਿਤੇ ਘੋੜੀ ਨਿੱਕੀ ਲੱਗਦੀ ਆ, ਬੰਦੇ ਹੀ ਬਹੁਤ ਵੱਡੇ ਆ। ਤੇ ਬਾਕੀ ਇਹ ਹੈ ਵੀ ਤੁਸੀਂ ਜਦੋਂ ਘਰੇ ਗੇੜਾ ਮਾਰੋਗੇ, ਫਾਰਮ ਤੇ ਆਓਗੇ, ਤੇ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਪਾਣੀ ਹੋ ਜਾਣਾ।
ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਅੱਛਾ ਵੀਰੇ, ਆ ਹੁਣ ਇਹ ਹੈ ਵੀ ਇਹਦੇ ਤੋਂ ਕਿੰਨੇ ਸੂਏ ਲੈ ਲਏ?
ਇਹਦਾ ਇਹ ਪਹਿਲਾ ਸੂਆ ਹੀ ਹੈ ਜੀ। ਆ ਦੂਜਾ ਸੂਆ, ਸੌਰੀ।
ਪਹਿਲਾ ਸੂਆ ਹੀ, ਦੂਜਾ ਸੂਆ।
ਹਾਂਜੀ, 4.5 ਸਾਲ ਹੈ ਜੀ।
ਇਹਦੀ ਉਮਰ ਕਿੰਨੀ ਦੱਸੀ? 4.5 ਸਾਲ।
ਹਾਂਜੀ,
ਹੁਣ ਮੰਨ ਲਓ ਗਾਂ ਕਿਤੋਂ ਮੇਟ ਕਰਵਾਈ ਹੈ?
ਹੁਣ ਮੇਟ ਹੋਈ ਹੈ ਜਿਹੜੀ, ਉਹ ਹੋਈ ਆ ਨੂਰ ਸ਼ਾਨ ਤੋਂ, ਜੈਤੋ ਵਾਲੇ ਤੋਂ, ਨੂਰ ਸ਼ਾਨ ਤੋਂ।
ਨੂਰ ਸ਼ਾਨ ਤੋਂ ਹੋਈ ਹੈ ਜੀ। ਕਿੰਨੇ ਚਿਰ ਦੀ ਪ੍ਰੈਗਨੈਂਟ ਹੈ ਜੀ?
ਇਹਦਾ ਹਜੇ ਥੋੜੇ ਦਿਨ ਹੀ ਹੋਏ ਆ ਜੀ।
ਅੱਛਾ, ਚੈੱਕ ਪਾਸ ਨਹੀਂ ਹੋਈ ਅਜੇ ਜੀ।
ਨਹੀਂ ਹੋਈ ਚੈੱਕ ਪਾਸ।
ਤੇ ਜੇ ਗੱਲ ਕਰੀਏ ਬਾਈ, ਜੇ ਕਿਸੇ ਭਰਾ ਨੂੰ ਸੋਹਣੀ ਲੱਗੇ, ਇਹਦਾ ਕੋਈ ਵਿਚਾਰ ਬਣ ਸਕਦਾ ਹੈ ਕਿ ਕਿੱਦਾਂ?
ਨਹੀਂ, ਇਹ ਨਹੀਂ ਸੇਲ ਕਰਨੀ।
ਇਹ ਨਹੀਂ ਸੇਲ ਕਰਦੇ ਹੈ ਜੀ।
ਹਾਂਜੀ
ਅੱਛਾ, ਜਿਹੜੇ ਨਿੱਕੇ ਬੱਚੇ ਆ ਬਾਈ ਬੜੇ ਚੰਗੇ ਤੁਹਾਡੇ ਕੋਲੇ ਹਨਾ, ਦੋਵੇਂ ਨੁਕਰੇ, ਉਹ ਕਿਹੜੇ ਕਿਹੜੇ ਘੋੜੇ ਦਾ?
ਹਾਂ ਹਾਂਜੀ ਹਾਂਜੀ।
ਇੱਕ ਵੱਡੇ ਦੀ ਗੱਲ ਕਰੀਏ ਜਿਹੜਾ ਬਾਰੀ ਥਾਣੀ ਬੜਾ ਸੋਹਣਾ ਝਾਕਦਾ ਸੀ ਪਰੇ।
ਇਹ ਜੀ ਇੱਕ ਤਾਂ ਬਸ਼ੇਰੀ ਆਪਣੇ ਕੋਲੇ ਜਿਉਣੇ 2 ਦੀ ਹੈ ਜੀ, ਜਿਹੜੀ ਵੱਡੀ ਹੈ ਉਹ ਜਿਉਣੇ ਦੀ, ਮੰਨ ਲਓ ਜਿਉਣਾ ਘੋੜਾ ਉਹਦੇ ਸਕੇ ਭਾਈ ਦੀ ਚੇਤਕ ਦਾ ਹੀ ਉਹ ਆ, ਉਹਦੀ ਬੱਚੀ ਹੈ ਜਿਉਣੇ 2 ਦੀ, ਤੇ ਉਹ ਹੈਗੀ ਹੈ ਲਾਲ ਘੋੜੀ ਦੇ ਨਾਲ ਹੀ ਜੀ, ਘੋੜੇ ਦੀ ਮੰਨ ਲਓ ਭੈਣ ਹੀ ਲੱਗੀ ਵੱਡੇ ਘੋੜੇ ਨੁਕਰੇ ਦੀ।
ਅੱਛਾ, ਜਿਹੜੀ ਵੱਡੀ ਹੈ। ਹਾਂਜੀ ਜੀ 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 ਜੀ। ਉਹਦੀ ਉਮਰ ਕਿੰਨੀ ਹੈ ਬਾਈ?
ਉਹਦੀ ਉਮਰ 8-9 ਮਹੀਨੇ ਹੈ ਜੀ।
ਹਜੇ 8-9 ਮਹੀਨਿਆਂ ਦੀ ਹੈ।
ਹਾਂ, ਮੰਨ ਲਓ। ਤੇ
ਤੇ ਇੱਕ ਸ਼ਕੀਨ ਪੁਣਾ ਬਹੁਤ ਹੈ ਹਨਾ।
ਹਾਂਜੀ,
ਤੇ ਜਿਹੜੀ ਨਿੱਕੀ ਵਛੇਰੀ ਉਹਦੇ ਨਾਲ ਹੀ?
ਜਿਹੜੀ ਉਹਦੇ ਨਾਲ ਨਿੱਕੀ ਬਸ਼ੇਰੀ ਹੈ ਜੀ, ਉਹ ਹੈਗੀ ਹੈ ਬਹਿਬਲ ਵਾਲੇ ਹੰਸ ਦੀ।
ਅੱਛਾ, ਉਹ ਹੰਸਦੀ ਹੈ।
ਉਹ ਨੁਕਰੀ ਘੋੜੀ ਦੀ ਆ, ਉਹ ਵੀ ਘੋੜੇ ਦੀ ਭੈਣ ਹੀ ਆ।
ਅੱਛਾ
ਮੰਨ ਲਓ ਘੋੜੀ ਘੋੜੇ ਦੀ ਭੈਣ ਹੈ, ਇਹਦੀ ਮਾਂ ਘੋੜੇ ਦੀ ਭੈਣ ਆ।
ਜੀ।
ਹਾਂਜੀ, ਇਹ ਹੈਗੀ ਆ ਜੀ 7 ਕੁ ਮਹੀਨਿਆਂ ਦੇ ਲਗਭਗ।
ਤੇ ਇਹ ਕਿੰਨੇ ਚਿਰ ਦੀ ਨਿੱਕੀ ਵਛੇਰੀ? ਤੇ ਇਹਨਾਂ ਦੋਵਾਂ ਚ ਜੇ ਕੋਈ ਰੱਸਾ ਝੋਲੀ ਪਾਉਣਾ ਚਾਹੁੰਦਾ ਭਰਾ ਨੂੰ ਚੰਗੀ ਲੱਗੇ ਤੇ ਦੇ ਦੋਗੇ ਜੀ ਇੱਥੋਂ?
ਇਹਨਾਂ ਚੋਂ ਇੱਕ ਬਸ਼ੇਰੀ ਆਪਾਂ ਨੁਕਰੀ ਸੇਲ ਕਰ ਦਿਆਂਗੇ ਜਿਹੜੀ ਜਿਉਣੇ 2 ਦੀ ਆ।
ਲੈ ਬਈ ਸੱਜਣੋ, ਤੁਹਾਡਾ ਫਾਇਦਾ ਕਰਾਤਾ ਜੇ ਮੈਂ ਜਾਂਦੇ ਜਾਂਦੇ ਨੇ। ਵੀਰ ਮੇਰੇ ਸੰਪਰਕ ਕਰ ਲਿਓ, ਵਛੇਰੀਆਂ ਦੋਵੇਂ ਚੰਗੀਆਂ ਬਣਨ ਵਾਲੀਆਂ, ਕਿਉਂਕਿ ਮਾਵਾਂ ਬਹੁਤ ਵੱਡੀਆਂ ਤੇ ਇਹਨਾਂ ਨੇ ਆਪ ਵੀ ਬਹੁਤ ਵੱਡੀਆਂ ਹਾਈਟਾਂ ਕਰਨੀਆਂ। ਦੋਵਾਂ ਵਛੇਰੀਆਂ ਚੋਂ ਜੇ ਕੋਈ ਚੰਗੀ ਗੱਲਬਾਤ ਲੱਗੀ ਤੇ ਬਾਈ ਹੁਣੀ ਜਾਂਦੇ ਵੀ ਅਸੀਂ ਰੱਸਾ ਭਾਈ ਝੋਲੀ ਪਾ ਦਾਂਗੇ। ਅੱਛਾ ਬਾਈ, ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ?
ਇੱਕ ਬਈ ਆਪਣੇ ਕੋਲੇ ਉਸ ਘੋੜੇ ਦਾ ਜਿਹੜਾ ਆਪਾਂ ਤੁਹਾਨੂੰ ਰਾਜਹੰਸ ਦਾ ਬੱਚਾ ਦਿਖਾਇਆ ਸੀ, ਉਹਦਾ ਭਾਈ ਆ ਆਪਣੇ ਕੋਲੇ, ਉਹ ਤੁਹਾਨੂੰ ਮੈਂ ਹਜੇ ਡਿਸਕਲੋਜ਼ ਨਹੀਂ ਕੀਤਾ, ਤੁਹਾਨੂੰ ਨਹੀਂ ਦਿਖਾਇਆ।
ਹਾਂਜੀ ਹਾਂਜੀ। ਅੱਛਾ ਜੀ। ਕਿੰਨੇ ਕੁ ਚਿਰ ਦਾ ਉਹ?
ਉਹ ਹੈਗਾ ਜੀ 6 6.5 7 ਮਹੀਨਿਆਂ ਦਾ, ਤੇ ਉਹ ਵੀ ਮੱਥੇ ਪਟਾ, ਤਿੰਨ ਪੈਰ ਚਿੱਟੇ ਉਹਦੇ ਜੀ, ਤੇ ਉਹ ਵੀ ਆਪਾਂ ਤੁਹਾਨੂੰ ਫੋਟੋ ਦੇ ਦਿਆਂਗੇ।
ਅੱਛਾ ਅੱਛਾ
ਤੇ
ਜੀ, ਉਹ ਵੀ ਦੇ ਦੋਗੇ ਹੈ?
ਹਾਂਜੀ, ਉਹ ਆਪਣਾ ਅੰਕਲ ਮਾਸਟਰ ਕੋਲੇ ਘੋੜੀ ਹੈ, ਘੋਲੀਏ।
ਘੋਲੀਏ ਵਾਲੇ ਮਾਸਟਰ ਸਾਹਿਬ, ਜੀ।
ਅਨਮੋਲ ਕਾਂਟੇ ਦਾ ਬੱਚਾ ਜੀ।
ਹਾਂ, ਅੱਛਾ, ਅਨਮੋਲ ਕਾਂਟੇ ਦਾ ਉਹ।
ਅਨਮੋਲ ਕਾਂਟੇ ਦਾ ਬੱਚਾ ਜੀ।
ਅੱਛਾ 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 ਅਨਮੋਲ ਕਾਂਟਾ ਬਹੁਤ ਵੱਡਾ ਘੋੜਾ ਹੈ।
ਹਾਂਜੀ ਹਾਂਜੀ, ਉਹਦਾ ਬੱਚਾ।
ਜੀ।
ਉਹ ਆਪਾਂ ਸੇਲ ਕਰ ਦਿਆਂਗੇ ਜੇ ਕੋਈ।
ਜੀ, ਲੈ ਵੀ ਤਿੰਨ ਨਗੀਨੇ ਆ ਬਾਈ ਹੋਣਾਂ ਕੋਲੇ ਤੇ ਤਿੰਨੇ ਹੀ ਬੱਚੇ ਆ, ਦੋ ਨੁਕਰੇ।
ਉਹ ਬਾਈਆਂ ਨੂੰ ਬੱਚਾ ਫਾਰਮ ਤੇ ਆ ਕੇ ਦੇਖਣਾ ਹੀ ਪੈਣਾ ਜੀ, ਕਿਉਂਕਿ ਉਹਦੀ ਫੋਟੋ ਨਹੀਂ ਦਿੱਤੀ ਆਪਾਂ ਤੁਹਾਨੂੰ ਅਜੇ ਤਾਈਂ।
ਦੇਖਣਾ ਪੈਣਾ ਜੀ। ਤੇ ਬਾਈ ਬਣ ਕੇ ਜੇ ਤੁਹਾਨੂੰ ਅਨਮੋਲ ਕਾਂਟੇ ਦਾ ਬੱਚਾ ਚਾਹੀਦਾ ਤੇ ਵੀਰ ਹੋਣਾਂ ਵਾਲੇ ਕੋਲੇ ਆ ਜਿਓ। ਜੇ ਦੋ ਨੁਕਰੀਆਂ ਵਛੇਰੀਆਂ ਦੋਵਾਂ ਚੋਂ ਇੱਕ ਪਸੰਦ ਆਉਂਦੀ ਹੈ ਤੇ ਬਾਈ ਹੁਣੀ ਉਹਦਾ ਰੱਸਾ ਵੀ ਝੋਲੀ ਪਾ ਦੇਣਗੇ। video ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਬਾਈ ਹੋਣਾਂ ਦੇ ਵਿਚਾਰ ਕਿਵੇਂ ਲੱਗੇ, ਜਰੂਰ ਸਾਨੂੰ ਦੱਸ ਦਿਓ। ਇੱਕ ਗੱਲ ਹੋਰ ਇੰਪੋਰਟੈਂਟ ਕਰਨ ਵਾਲੀ ਰਹਿ ਗਈ, ਜਿਹੜਾ ਘੋੜਾ nukra ਹੈ, ਬਾਈ ਜੀ ਹੁਣੀ ਆਂਦੇ ਵੀ ਜੇ ਉਹਦਾ ਕੋਈ ਚੰਗਾ ਵਿਚਾਰ, ਜੇ ਕੋਈ ਚਾਹਵਾਨ ਭਰਾ ਲੈਣਾ ਚਾਹੁੰਦਾ ਤੇ ਵੀਰ ਹੁਣੀ ਸੇਲ ਵੀ ਕਰ ਦੇਣਗੇ।
ਘੋੜਾ ਵੀ ਸੇਲ।
ਉਹ ਨੁਕਰੇ ਘੋੜੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਠੀਕ ਹੈ ਬਾਈ।
ਉਹ ਨੁਕਰੇ ਘੋੜੇ ਦਾ ਇਦਾਂ ਜੀ, ਕਿਉਂਕਿ ਥੋੜਾ ਜਿਹਾ ਘੋੜੀਆਂ ਆਪਣੇ ਕੋਲ ਇਸੇ ਲਾਈਨ ਦੀਆਂ ਹੋਣ ਕਰਕੇ ਆਪਾਂ ਘਰ ਦੀ ਘੋੜੀ ਉਹ ਤੋਂ ਪਿਛਲੇ 5-6 ਸਾਲਾਂ ਤੋਂ ਕੋਈ ਵੀ ਨਹੀਂ ਮੇਟ ਕਰਾ ਸਕਦੇ।
ਭਰਾ ਹੀ ਨਹੀਂ ਸਕੇ ਜੀ,
ਇਸੇ ਕਰਕੇ ਹੁਣ ਅਸੀਂ ਇਹ ਵਿਚਾਰ ਬਣਾਇਆ ਜੀ ਵੀ ਘੋੜਾ ਬਦਲਵੀਂ ਲਾਈਨ ਦਾ ਰੱਖਣਾ ਪੈਣਾ ਜੀ, ਕਿਉਂਕਿ ਇਹਦੀ ਕੋਈ ਭੈਣ ਆ ਕੋਈ ਗਾਂ ਭਾਂਜੀ ਹੈ, ਮਾਂ ਇੱਕ।
ਸੇਲ ਕਰਦੇ। ਹਾਂ, ਕਿਉਂਕਿ ਘੋੜੀਆਂ ਬਹੁਤ ਵੱਡੀਆਂ ਤੁਹਾਡੇ ਕੋਲੇ ਬਾਈ।
ਹਾਂਜੀ
ਹਾਂ, ਵੀ ਉਹ ਤੋਂ ਚੰਗਾ ਤੁਸੀਂ ਬਾਹਰ ਵੀ ਚਲੋ ਸਾਰੇ ਭਰਾ ਚੰਗੇ ਆ, ਪਰ ਜੇ ਘਰ ਦੀ ਬਰੀਡ ਪੈਦਾ ਕਰਨੀ ਤੁਹਾਡਾ ਸ਼ੌਂਕ ਹੈ ਵੀ ਅਸੀਂ ਘਰੇ ਹੀ ਪੈਦਾ ਕਰਾਈਏ, ਆਪਦੇ ਘੋੜਿਆਂ ਤੋਂ ਹੀ ਕਰਾਈਏ, ਤੇ ਫਿਰ ਚੇਂਜ ਤਾਂ ਕਰਨਾ ਪਊਗਾ, ਹਨਾ?
ਹਾਂਜੀ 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 ਕਰਨਾ ਪੈਣਾ ਜੀ। ਇਹ ਇਸੇ ਲਾਈਨ ਦਾ ਹੋਣ ਕਰਕੇ ਆਪਾਂ ਕੋਈ ਘਰ ਦੀ ਘੋੜੀ ਨਹੀਂ ਮੇਟ ਕਰਾ ਸਕਦੇ। ਬਾਕੀ ਸਾਡੇ ਏਰੀਏ 'ਚ ਵੀ ਘੋੜੀਆਂ ਜ਼ਿਆਦਾ ਜਿਹੜੀਆਂ ਸਾਡੇ ਆਪਣੇ ਕੋਲੇ ਆਉਂਦੀਆਂ ਉਹ ਇਸੇ ਦੀਆਂ ਹੀ ਹੋ ਗਈਆਂ ਹੁਣ, ਉਹਦੇ ਕਰਕੇ ਘੋੜਾ।
ਹਾਂ
ਹਾਂਜੀ,
ਜੀ। ਤੇ ਲੈ ਵੀ ਸੱਜਣੋ, ਘੋੜਾ ਤੁਹਾਨੂੰ ਮਿਲ ਜੂਗਾ, ਇੱਕ ਵਾਰ ਗੱਲਬਾਤ ਜ਼ਰੂਰ ਕਰ ਲਿਓ। ਜੇ ਕੋਈ nukra ਚੰਗਾ ਘੋੜਾ ਭਾਲਦਾ ਫਿਰਦਾ ਵੀਰ, ਵੱਡੇ ਬੱਚੇ ਦੇਣ ਵਾਲਾ ਘੋੜਾ ਭਾਲਦਾ ਫਿਰਦਾ, ਚੱਲਿਆ ਘੋੜਾ ਭਾਲਦਾ ਫਿਰਦਾ, ਤੇ ਬੈਸਟ ਆਪਸ਼ਨ ਹੈ ਵੀਰ ਹੋਣਾਂ ਕੋਲੇ। ਤੇ ਕਿੱਦਾਂ ਲੱਗੀ video, ਕਿੱਦਾਂ ਲੱਗੇ ਵਿਚਾਰ, ਕਮੈਂਟਾਂ ਰਾਹੀਂ ਦੱਸ ਦਿਓ। ਪਹਿਲੀ video ਹੈ ਪ੍ਰੋਫੈਸ਼ਨਲ ਭਰਾਵਾਂ ਦੀ, ਉਹ ਸਾਨੂੰ ਭਰਾ ਬਣ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਬਾਈ ਹੋਣਾਂ ਨੂੰ ਸਪੋਰਟ ਦੱਬ ਕੇ ਕਰਿਓ, video ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸੱਜਣ, ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਦੇਖਣ ਵਾਲੇ।
ਓਕੇ, ਮਿਲਦੇ ਆ ਸੱਜਣੋ ਅਗਲੀ video ਨਾਲ। ਜਿਉਂਦੇ ਰਹੋ, ਧੰਨਵਾਦ।